ਜਦੋਂ ਚਲਦੀਆਂ ਸ਼ੀਤ ਹਵਾਵਾਂ ਜੀ, ਸੋਹਣੇ ਘਰ ਉਡੀਕਣ ਰਾਵਾਂ ਜੀ, ਸਾਡੇ ਵਿਹੜੇ ਵਿੱਚ ਜੀ ਆਇਆਂ ਨੂੰ, ਕੀ ਕਰੀਏ ਜੀ ਹਜ਼ੂਰੀ ਜੀ। ਸਵਾਗਤ ਹੈ ਅੱਜ ਦੇ ਸ਼ੋਅ ਵਿੱਚ ਸ਼ਰਮਾ ਜੀ ਤੇ ਨੂਰੀ ਜੀ। ਗੁਰੂਆਂ ਪੀਰਾਂ ਦੇ ਬਣਾਏ ਸੋਹਣੇ ਪੰਜਾਬ ਦੇ ਸੋਹਣੇ show Subhash Goyal health show ਦੇ ਵਿੱਚ ਅੱਜ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਇਸ ਸ਼ੋਅ ਦੇ ਵਿੱਚ ਛਣਕਾਟਿਆਂ ਦੀ ਸ਼ਾਨ ਰਹੇ ਬਾਲ ਮੁਕੰਦ ਸ਼ਰਮਾ ਜੀ ਸ਼ੋਅ ਦੇ ਵਿੱਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਪੰਜਾਬ ਦੀ ਜਿਹੜੀ ਜਨਰੇਸ਼ਨ ਹੈ, ਯੂਥ ਤੋਂ ਲੈ ਕੇ ਓਲਡ ਤੱਕ ਹਰ ਜਨਰੇਸ਼ਨ ਦੀ ਜਾਨ ਮਤਲਬ ਸ਼ਾਨ ਮੈਡਮ ਅਮਰ ਨੂਰੀ ਜੀ, ਜਿਹੜੇ ਕਿ ਬਹੁਤ ਹੀ ਧੁੰਦ ਔਰ ਠੰਡ ਦੇ ਮੌਸਮ ਦੇ ਵਿੱਚ ਸਮਾਂ ਕੱਢ ਕੇ, ਕਿਉਂਕਿ ਉਹ ਸਾਡੇ ਸ਼ੋਅ ਨੂੰ, ਸੁਭਾਸ਼ ਗੋਇਲ ਹੈਲਥ ਸ਼ੋਅ ਨੂੰ ਪਿਆਰ ਹੀ ਇੰਨਾ ਕਰਦੇ ਆ ਕਿ ਅੱਜ ਬਹੁਤ ਰੁਝੇਵਿਆਂ ਦੇ ਵਿੱਚ ਬਾਲ ਮੁਕੰਦ ਜੀ, ਜਦੋਂ ਉਹਨਾਂ ਨੇ ਸੁਣਿਆ ਬਾਲ ਮੁਕੰਦ ਜੀ ਵੀ ਆ ਰਹੇ ਆ, ਫਿਰ ਤਾਂ ਉਹਨਾਂ ਤੋਂ ਰਿਹਾ ਹੀ ਨਹੀਂ ਗਿਆ ਤੇ ਕਹਿੰਦੇ ਫਿਰ ਅਸੀਂ ਜ਼ਰੂਰ ਆਉਣਾ।
Thank you, thank you ਜੀ,
ਤੇ ਬਹੁਤ ਠੰਡ ਦੇ ਮੌਸਮ 'ਚ ਇੰਨੀ ਧੁੰਦ ਦੇ ਵਿੱਚ ਮੈਡਮ ਆਏ ਨੇ ਔਰ ਅੱਜ ਤੁਸੀਂ ਅੰਦਾਜ਼ਾ ਵੀ ਲਾ ਸਕਦੇ ਹੋ ਉਹਨਾਂ ਦਾ ਫੇਸ ਦੇਖ ਕੇ ਕਿ ਕਿੰਨੀ ਠੰਡ ਮਹਿਸੂਸ ਕਰ ਰਹੇ ਆ ਇਸ ਟਾਈਮ ਵੀ ਉਹ, ਲੇਕਿਨ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਸ਼ਰਮਾ ਜੀ ਤੁਹਾਡਾ ਵੀ ਤੇ ਮੈਡਮ ਅਮਨ ਨੂਰੀ ਜੀ ਤੁਹਾਡਾ ਵੀ ਬਹੁਤ ਬਹੁਤ
ਸ਼ੁਕਰੀਆ, ਸ਼ੁਕਰੀਆ ਜੀ ਗੋਇਲ ਸਾਹਿਬ,
ਸ਼ੁਕਰੀਆ ਜੀ।
ਸਵਾਗਤ।
thank you.
ਮੈਂ ਤਾਂ ਸ਼ਰਮਾ ਜੀ ਇੰਨੀ ਧੁੰਦ ਸੀਗੀ ਰਸਤੇ 'ਚ, ਮੈਂ ਕਾਹਲੀ ਕਾਹਲੀ ਜਦੋਂ ਮੈਂ ਆਈ ਇੱਥੇ ਬੈਠਣਾ ਸੀ, ਸ਼ੂਟ ਤੇ ਵੀ ਲੇਟ ਹੋ ਗਈ ਆ, ਮੈਂ ਜਰਾਬਾਂ ਵੀ ਲਾਉਣੀਆਂ ਭੁੱਲ ਗਈ ਸੀ ਇੱਥੇ ਬਹਿ ਕੇ।
ਜਿਹੜੀ ਮੈਡਮ ਉਹਨਾਂ ਨੇ ਗੱਲ ਕੀਤੀ ਹੈ, ਜਰਾਬਾਂ ਲਾਉਣੀਆਂ ਭੁੱਲ ਗਏ, ਕਿਉਂਕਿ ਨਾਲ ਦੀ ਸੀਟ ਤੇ ਬਹਿ ਗਏ, ਜੋ ਜਰਾਬਾਂ ਲਾਈਆਂ ਤੇ ਕੁਦਰਤੀ ਮੇਰੀ ਨਿਗਾਹ ਪੈਰਾਂ ਤੇ ਪੈ ਗਈ, ਤੇ ਜਦੋਂ ਮੇਰੀ ਨਿਗਾਹ ਪੈਰਾਂ ਤੇ ਪਈ ਤੇ ਮੈਨੂੰ ਉਹ ਪਕੀਜ਼ਾ ਫਿਲਮ ਦਾ ਆਪਣੇ ਵੇਲਿਆਂ ਦਾ ਉਹ ਡਾਇਲੋਗ ਯਾਦ ਆ ਗਿਆ ਮੀਨਾ ਕੁਮਾਰੀ ਜੀ, ਰਾਜਕੁਮਾਰ ਜੀ ਦਾ।
ਹਾਂ ਹੂੰ ਕੀ ਬਾਤ ਹੈ,
ਹਾਂ,
ਉਹ ਇਹਨਾਂ ਦੇ ਪੈਰ ਦੇਖ ਕੇ ਮੈਨੂੰ ਲੱਗਾ ਕਿ ਮੈਂ ਵੀ ਕਹਿ ਦੇਵਾਂ, तुम्हारे पाँव देखे बहुत हसीन थे,
ਥੇ
ਕੀ ਬਾਤ
इन्हें ज़मीन पर मत रखना, मैले हो जाएंगे।
ਥੇ ਨਹੀਂ ਹੈ।
ਹੈ। ਅੱਜ ਕੀ ਡੇਟ ਮੇਂ ਪਤਾ ਪੰਜਾਬੀ ਗਾਇਕ ਜੋ ਹੈ ਆਪਣੇ ਪੰਜਾਬ ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਨੇ ਇਸ ਨੂੰ ਗਾਣੇ ਨੂੰ ਕਿੰਨਾ ਵਧੀਆ ਖੂਬਸੂਰਤ ਰੰਗ ਦੇ ਦਿੱਤਾ ਆਪਦੇ ਢੰਗ ਨਾਲ, ਕਿਉਂਕਿ ਪੰਜਾਬੀਆਂ ਦੀ ਆਦਤ ਹੈ ਵੀ ਗੱਲ ਚਾਹੇ ਗੱਲ ਚਾਹੇ ਪਿਆਰ ਦੀ ਕਹਿਣੀ ਆ ਵੀ ਬੜਕ ਮਾਰ ਕੇ ਕਹਿਣੀ।
ਹੂੰ ਪਰੋਡੀ ਬਣਾ ਲੈਂਦੇ ਆ। ਹੂੰ
ਕਹਿੰਦੇ ਜੁੱਤੀ ਝਾੜ ਕੇ ਚੜੀ ਮੁਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ।
ਓਏ ਕਿਆ।
ਵਾਹ, ਗੱਲ ਸਹੀ ਆ। ਇਹ ਗੱਡੀਆਂ ਲਿਖਿਆ ਹੁੰਦਾ ਜੀ।
ਹਾਂ, ਤੇ ਲੇਕਿਨ ਇੱਕ ਗੱਲ ਪੱਕੀ ਹੈ ਜੀ, ਮੈਡਮ ਨੂਰੀ ਆਏ ਸੀਗੇ ਸਾਡੇ ਕੋਲੇ ਜਦੋਂ ਪਹਿਲੇ ਸ਼ੋਅ ਦੇ ਵਿੱਚ, ਅਸੀਂ ਇਹਨਾਂ ਨੂੰ ਫੁੱਟ ਕੇਅਰ ਆਇਲ ਦਿੱਤਾ ਸੀ ਪੈਰਾਂ ਤੇ ਲਗਾਉਣ ਲਈ, ਤੇ
ਹਾਂਜੀ ਹਾਂਜੀ ਹਾਂਜੀ। ਤਾਂ ਤਾਂ
ਵਾਹ ਵਾਹ।
ਇਹ ਐਵੇਂ ਨਹੀਂ ਅੱਜ ਡਾਇਲੌਗ ਮਿਲਿਆ।
ਹਾਂ, ਇਹ ਰਾਜ਼ ਹੈ ਖੂਬਸੂਰਤ ਪੈਰਾਂ ਦਾ।
ਅੱਛਾ ਗੋਇਲ ਸਾਹਿਬ, ਅੱਛਾ ਨੂਰੀ ਜੀ, ਮੈਨੂੰ ਨਾ ਆਪਣੇ ਮਾਤਾ ਜੀ ਯਾਦ ਆ ਗਏ। ਮੇਰੇ ਮਾਤਾ ਜੀ ਦੋ ਹਜ਼ਾਰ ਬਾਰਾਂ ਚ ਪੂਰੇ ਹੋ ਗਏ ਸੀ।
ਜੀ।
ਮੈਂ ਸਤਾਸੀ ਅਠਾਸੀ ਚ ਮਰੂਤੀ ਗੱਡੀ ਲਈ ਤੇ ਜਲੰਧਰ ਮੈਂ ਪੋਸਟਡ ਸੀ।
ਜੀ।
ਮੇਰੇ ਮਾਤਾ ਜੀ ਗੱਡੀ 'ਚ ਬਹਿਣ ਲੱਗੇ ਨਾ ਜੀ, ਉਹਨਾਂ ਨੇ ਪਹਿਲਾਂ ਖਿੜਕੀ ਖੋਲ ਕੇ ਇਹ ਐਦਾਂ ਕੀਤਾ।
ਹੂੰ ਹੈ ਹੈ
ਮੈਂ ਕਿਹਾ ਮਾਂ, ਕਹਿੰਦੇ ਮੇਰੇ ਬੇਟੇ ਗੱਡੀ ਗੰਦੀ ਹੋ ਜਾਏ।
ਹਾਏ,
ਹੈ ਰੱਬਾ।
ਮੈਨੂੰ ਲੱਗਾ ਕਿ ਸਾਡੀ ਮਾਂ ਤੋਂ ਸਿੱਖ ਮਿਲੀ।
ਹਾਂ
ਵਾਕਈ ਇਹ ਗੱਲ ਠੀਕ ਹੈ ਵੀ ਜੇ ਆਪਾਂ ਜੁੱਤੀ ਝਾੜ ਕੇ ਗੱਡੀ 'ਚ ਵੜੀਏ ਤੇ ਮਿੱਟੀ ਨਹੀਂ ਆਊਗੀ।
ਹਾਂ ਬਿਲਕੁਲ, ਬਹੁਤ ਵਧੀਆ।
ਸਹੀ ਗੱਲ ਹੈ।
ਬਹੁਤ ਖੂਬਸੂਰਤ ਗੱਲ ਕੀਤੀ।
ਉਹੀ ਡਸਟ ਜਿਹੜੀ ਹੈ ਨਾ ਜੀ, ਕਈਆਂ ਨੂੰ ਡਸਟ ਐਲਰਜੀ ਹੁੰਦੀ ਹੈ, ਕੁਛ ਵੀ ਹੁੰਦਾ, ਉਹ ਡਸਟ ਗੱਡੀ 'ਚ ਹੋਣਾ ਹੀ ਨਹੀਂ ਚਾਹੀਦਾ,
ਹਾਂਜੀ,
ਰਾਈਟ,
ਗੱਡੀਆਂ ਕਲੀਨ ਹੋਣੀਆਂ ਚਾਹੀਦੀਆਂ। ਇਸ ਕਰਕੇ ਸਾਡੇ ਜਿਹੜੇ ਫਿਲਮੀ ਅਦਾਕਾਰ ਨੇ, ਸਿੰਗਰ ਨੇ, ਉਹ ਇਹਨਾਂ ਗੱਲਾਂ ਨੂੰ ਆਪਦੇ ਤਰੀਕੇ ਨਾਲ ਕਹਿੰਦੇ ਰਹਿੰਦੇ ਆ, ਵਧੀਆ ਲੱਗਦਾ।
ਬਿਲਕੁਲ।
ਐਸੇ ਕਰਕੇ ਸੁਭਾਸ਼ ਗੋਇਲ ਹੈਲਥ ਸ਼ੋਅ ਦੀ ਜਿਹੜੀ ਸ਼ਾਨ ਹੈ ਉਹ ਦਿਨੋਂ ਦਿਨ, ਦਿਨ ਦੁੱਗਣੀ ਰਾਤ ਚੌਗਣੀ ਵੱਧ ਰਹੀ ਆ, ਕਿਉਂਕਿ ਲੋਕਾਂ ਨੂੰ ਦੋਨੋਂ ਚੀਜ਼ਾਂ ਮਿਲ ਰਹੀਆਂ ਨੇ, ਹੈਲਥ ਵੀ, ਮਨੋਰੰਜਨ ਵੀ, ਤੇ ਆਪਣੇ ਚਹੇਤੇ ਜਿਹੜੇ ਉਹਨਾਂ ਦੇ ਕਲਾਕਾਰ ਹੈ ਉਹਨਾਂ ਨੂੰ ਮਿਲ ਕੇ ਵੀ।
ਤੇ ਅਸੀਂ ਤੇ ਆਪਣੀ ਵੈਦਗਿਰੀ ਕਰਨੀ ਓ ਕਰਨੀ ਹੁੰਦੀ ਹੈ।
Subhash ਜੀ, ਜਦੋਂ ਅਸੀਂ ਗੱਲ ਕਰਦੇ ਹੈਲਥ ਦੀ, ਸਮੁੱਚੀ ਹੈਲਥ ਜਿਹੜੀ ਅੱਜ ਕੱਲ੍ਹ ਦੀ, ਖਾਸ ਤੌਰ ਤੇ ਭਾਵੇਂ ਜਵਾਨ ਆ, ਈਵਨ ਬੱਚਿਆਂ ਵਿੱਚ ਵੀ ਤੇ ਐਲਡਰ ਏਜ ਗਰੁੱਪ 'ਚ ਵੀ, ਸਭ ਤੋਂ ਵੱਡਾ ਇਸ਼ੂ ਸਟ੍ਰੈਸ ਦਾ ਇਸ ਵੇਲੇ।
ਹਾਂ, ਸਟ੍ਰੈਸ
ਸਟ੍ਰੈਸ ਜਿਹੜਾ ਐਡਾ ਵੱਡਾ ਇਸ਼ੂ ਆ ਵੀ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਰੂਪ 'ਚ ਦਾਖਲ ਹੋ ਚੁੱਕੀ ਆ। ਅਸੀਂ ਜਦੋਂ ਸਟ੍ਰੈਸ ਦੀ ਗੱਲ ਕਰਦੇ ਤੇ ਮਾਈਗ੍ਰੇਨ ਵੀ ਇੱਥੋਂ ਪੈਦਾ ਹੁੰਦੀ ਆ।
ਜੀ।
ਤੇ ਅਸੀਂ ਜੇ ਸ਼ੁਰੂ ਤੁਹਾਨੂੰ ਸਵਾਲ ਕਰੀਏ ਕਿ ਸਾਡੇ ਨੂਰੀ ਜੀ ਬਹੁਤ ਵੱਡੇ ਇਹ ਸਮਾਜ ਦੇ ਵਰਗ ਦੀ ਸਮੱਸਿਆ, ਇਹਦੇ ਬਾਰੇ ਸਾਨੂੰ ਗਿਆਨ ਦਿਓ ਕਿ ਸਟ੍ਰੈਸ ਹੁੰਦੀ ਕਿਉਂ ਤੇ ਮਾਈਗ੍ਰੇਨ ਹੋ ਜਾਵੇ ਉਹਦਾ ਇਲਾਜ ਕੀ ਆ?
ਮੈਂ ਤੁਹਾਨੂੰ ਸ਼ਰਮਾ ਜੀ ਦੱਸਦਾ ਆਪਣੀ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ ਸਾਰੀ ਗੱਲਬਾਤ, ਆਪਣੇ ਨਾ ਹਸਪੀਟਲ ਦੇ ਵਿੱਚ ਜਿਹੜਾ ਆਯੁਰਵੈਦਿਕ ਅਸੀਂ ਹਸਪੀਟਲ ਹੈ, ਸਾਡਾ ਇੱਕ ਸੁਪਨਾ ਹੈ ਕਿ ਇੱਕ ਦਿਨ ਅਸੀਂ ਆਯੁਰਵੈਦਿਕ ਦਾ ਇੱਕ ਇਸ ਤਰ੍ਹਾਂ ਦਾ ਮਤਲਬ ਇੰਸਟੀਚਿਊਟ ਖੜ੍ਹਾ ਕਰਨਾ ਜਿਹਨੂੰ ਅਸੀਂ ਪੋਸਟ ਗ੍ਰੈਜੂਏਟ ਕਹਿ ਸਕਦੇ ਹਾਂ ਆਯੁਰਵੇਦ ਦੇ ਵਿੱਚ, ਉਹ ਖੜ੍ਹਾ ਕਰਾਂਗੇ।
ਜੀ
ਔਰ ਉਹ ਅੱਜ ਤੋਂ ਸਾਡੀ ਨੀਂਵ ਦੇ ਵਿੱਚ ਵੈਦ ਹੈ, ਜਿਹੜੇ ਵੈਦ ਸਟ੍ਰੈਸ 'ਤੇ ਕੰਮ ਕਰ ਰਹੇ, ਬਹੁਤ ਕੰਮ ਕੀਤਾ ਜੀ ਸਟ੍ਰੈਸ ਲੈਵਲ ਦੇ ਉੱਤੇ, ਔਰ ਇੱਕ ਨਿਚੋੜ ਕੱਢਿਆ ਗਿਆ ਸ਼ਰਮਾ ਜੀ।
ਜੀ
ਜਿਹੜੇ ਇਹ ਇਹ ਉਹ ਗੱਲ ਕਰ ਰਹੇ ਹਾਂ ਜਿਨ੍ਹਾਂ ਨੂੰ ਸਟ੍ਰੈਸ ਦੀ ਕੋਈ ਬਿਮਾਰੀ ਨਹੀਂ ਹੈ ਜਾਂ ਮਾੜਾ ਮੋਟਾ ਹੈਰੀਡਿਟਰੀ ਹੈ ਕਿ ਮਾਦਰ ਫਾਦਰ ਨੂੰ ਸੀ, ਬੱਚਿਆਂ ਨੂੰ ਹੋਣ ਦਾ ਡਰ ਹੈ, ਤਾਂ ਮੇਰੀ ਇੱਕ ਰਿਕੁਐਸਟ ਹੈ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਪੰਜਾਬੀ ਕਿਸੇ ਵੀ ਜਗ੍ਹਾ ਵੱਸਦੇ ਆ, ਉਹਨਾਂ ਨੂੰ ਅਗਰ ਇਹ ਮੇਰਾ ਮੈਸੇਜ ਸਮਝ ਆ ਰਿਹਾ ਤਾਂ ਇਹਦਾ ਗਿਆਨ ਸਮਝ ਲਓ, ਇਹਨੂੰ ਇੱਕ ਮੈਸੇਜ ਸਮਝ ਲਓ, ਇੱਕ ਭਰਾ ਦੀ ਸਲਾਹ ਸਮਝ ਲਓ, ਜਾਂ ਇੱਕ ਬਹੁਤ ਵਿਦਵਾਨ ਵੈਦ ਦਾ ਐਕਸਪੀਰੀਅੰਸ ਸਮਝ ਲਓ ਜਿਹੜਾ ਉਹ ਸਾਡੇ ਨਾਲ ਸ਼ੇਅਰ ਕਰਦੇ ਆ, ਕਿ ਤੁਸੀਂ ਦੇਸੀ ਘਿਓ ਲੈ ਲਓ ਦੋ ਚਮਚ,
ਜੀ।
ਹੂੰ
ਅੱਛਾ ਜੀ।
ਇੱਕ ਚਮਚ ਉਹਦੇ ਵਿੱਚ ਨਾਰੀਅਲ ਦਾ ਤੇਲ ਪਾ ਲਓ।
ਅੱਛਾ, ਮਿਕਸ ਕਰ ਲਓ।
ਹਾਂ, ਦੇਸੀ ਘਿਓ ਅਸਲੀ ਗਾਂ ਦਾ ਹੋਣਾ ਚਾਹੀਦਾ, ਚਾਹੇ ਘਰੇ ਬਣਾਓ, ਡੱਬੇ ਵਾਲਾ ਨਹੀਂ ਖਰੀਦਣਾ।
ਜੀ ਜੀ
ਹੂੰ ਹੂੰ ਹੂੰ।
ਤੇ ਉਹਦੇ ਵਿੱਚ ਤੁਸੀਂ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਉਹ ਜਦੋਂ ਘਿਓ ਦਾ ਇੱਕ ਤਿਆਰ ਹੁੰਦਾ ਫਾਰਮੂਲੇਸ਼ਨ, ਉਹਨੂੰ ਤੁਸੀਂ ਕੀ ਕਰਨਾ, ਇੱਦਾਂ ਲੈਣਾ, ਨਾਭੀ 'ਚ ਮਲਣਾ।
ਕਿਆ
ਹੂੰ ਨੇਵਲ ਕੋਟ ਚ ਮਾਰੋ।
ਸ਼ਰਮਾ ਜੀ, ਨੇਵਲ ਦੇ ਵਿੱਚ ਮਲਣਾ ਰਾਤ ਨੂੰ ਸੌਣ ਤੋਂ ਪਹਿਲਾਂ, ਸਵੇਰੇ ਨਹਾਉਣ ਤੋਂ ਬਾਅਦ।
ਅੱਛਾ
ਔਰ ਇੱਕ ਦੂਜੀ ਚੀਜ਼ ਬਹੁਤ ਵੱਡੀ ਜਿਹੜੀ ਸਾਡੇ ਵੈਦ ਜੀ ਨੇ ਖੋਜ ਕੀਤੀ, ਉਹ ਕੀ ਕੀਤੀ, ਬਹੁਤ ਗੌਰ ਨਾਲ ਸੁਣਨ ਵਾਲੀ ਗੱਲ ਹੈ ਇਹ। ਇਹ ਗੱਲ ਕੋਈ ਮਾੜੀ ਮੋਟੀ ਨਹੀਂ ਹੈ। ਜਿਹਨੂੰ ਤੁਸੀਂ ਅਜਮਾ ਲਿਆ ਨਾ, ਦਸ ਦਿਨ ਵੀ ਅਜਮਾ ਲਿਆ, ਸ਼ੋਅ ਦੇਖਣ ਤੋਂ ਬਾਅਦ ਤੁਹਾਡੇ ਦਿਲੋਂ ਰੋਜ਼ ਨਿਕਲਿਆ ਕਰੂ ਸਵੇਰੇ ਸਵੇਰੇ thank you Goyal ਸਾਹਿਬ। ਇਹ ਮੈਂ ਚੀਜ਼ ਐਸੀ ਦੱਸਣ ਜਾ ਰਿਹਾ ਕਿ ਉਸੇ ਦੇਸੀ ਘਿਓ ਦੇ ਮਿਸ਼ਰਣ ਨੂੰ ਤੁਸੀਂ ਅੰਡਰ ਆਰਮ ਦੇ ਵਿੱਚ ਲਗਾਉਣਾ, ਇੱਥੇ ਕੱਛਾਂ ਦੇ ਵਿੱਚ,
ਜੀ। ਅੱਛਾ ਜੀ।
ਅੱਛਾ,
ਕੱਛਾਂ ਦੇ ਵਿੱਚ ਦੋਨੋਂ ਪਾਸੇ ਮਟਰ ਦੇ ਦਾਣੇ ਜਿੰਨਾ ਕੁ ਲਓ ਤੇ ਲਗਾ ਦਿਓ।
ਜੀ।
ਉਸ ਤੋਂ ਬਾਅਦ ਉਹਨੂੰ ਹੱਥ ਨਾਲ ਤਾਂ ਮਲ ਹੀ ਲਿਓ ਥੋੜ੍ਹਾ ਜਿਹਾ, ਪਰ ਉਹਨੂੰ ਫਿਰ ਉੱਦਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਮਲਣਾ, ਐਂ ਬੈਕ 'ਤੇ ਦਸ ਵਾਰੀ, ਐਂ ਕੱਛਾਂ ਦੇ ਵਿੱਚ ਜਿਵੇਂ ਦੁਸ਼ਮਣ ਰਗੜੀਦਾ ਐਂ ਰਗੜਨਾ ਉਹਨੂੰ।
ਓਕੇ, ਅੱਛਾ, ਰਿਵਰਸ ਕਰ,
ਤੇ ਸਾਡੇ ਵੈਦ ਜੀ ਕਹਿੰਦੇ ਹੁੰਦੇ ਜਿਹੜੀ ਬਿਮਾਰੀ ਹੈ ਸਾਡੀ ਦੁਸ਼ਮਣ ਹੀ ਹੈ, ਉਹਨੂੰ ਰਗੜੋ ਤਾਂ ਕਿ ਉਹ ਕਹੇ ਵੀ ਇੱਥੋਂ ਚੱਲੀਏ ਕਿਤੇ ਹੋਰ।
ਹਾਂਜੀ, ਸਹੀ ਗੱਲ ਹੈ।
ਤੇ ਇਹ ਉਸ ਤੋਂ ਬਾਅਦ ਫਿਰ ਦਸ ਵਾਰੀ ਉਹਨੂੰ ਅੱਗੇ ਨੂੰ ਰਗੜਨਾ। ਉਹ ਅੰਡਰ ਆਰਮ ਦੇ ਵਿੱਚ ਤੁਸੀਂ ਹੁਣੇ ਕਰਕੇ ਦੇਖੋ, ਤੁਹਾਨੂੰ ਲੱਗੂ ਆਹ ਖੁੱਲ੍ਹ ਰਿਹਾ ਪੂਰਾ ਸਿਸਟਮ। ਤੇ ਉਹਦੇ ਨਾਲ ਕੀ ਹੁੰਦਾ ਕਿ Stress Level ਜਿਹੜਾ ਹੈਗਾ ਉਹ
ਅੱਛਾ ਜੀ।
ਕੱਟ ਦਿੰਦਾ।
ਬਹੁਤ ਘਟਦਾ ਔਰ ਹੌਲੀ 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 ਉਹ ਖਤਮ ਹੋ ਜਾਂਦਾ। ਪਰ ਉਹਦੇ ਲਈ ਜਿਵੇਂ ਬਹੁਤ ਸਾਰੀਆਂ, ਜਿਵੇਂ ਹੁਣ ਕਹਿ ਲਓ ਕਿ ਅਗਰ ਕਿਸੇ ਨੂੰ ਬਹੁਤ ਜ਼ਿਆਦਾ ਬ੍ਰੇਨ ਨਾਲ ਰਿਲੇਟਡ ਕੋਈ ਪ੍ਰੋਬਲਮ ਆ, ਇੱਕ ਤਾਂ ਇਹ ਸਭ ਤੋਂ ਵੱਡੀ ਚੀਜ਼ ਹੋ ਗਈ ਕਿ ਧੁੰਨੀ ਦੇ ਵਿੱਚ ਉਹਨਾਂ ਨੂੰ ਨੇਵਲ ਦੇ ਵਿੱਚ ਦੇਸੀ ਘੀ ਦਾ ਮਿਸ਼ਰਣ ਲਾਉਣਾ ਚਾਹੀਦਾ।
ਕਿਆ
ਤੇ ਇੱਕ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਚੀਜ਼ ਫਾਇਦਾ ਕਰਦੀ ਹੈ ਉਹ ਕਰਦੀ ਹੈ ਅਸ਼ਵਗੰਧ।
ਅੱਛਾ ਜੀ।
ਹੂੰ ਅਸ਼ਵਗੰਧਾ।
ਅਸ਼ਵਗੰਧਾ।
ਹੂੰ
ਆਯੁਰਵੇਦ ਦਾ ਸਭ ਤੋਂ ਬੈਸਟ ਸਰੋਤ ਹੈ ਅਸ਼ਵਗੰਧਾ। ਹੁਣ ਉਹਨੂੰ ਸਾਡੇ ਜਿਹੜੇ ਵੈਦ ਨੇ ਉਹਨਾਂ ਨੇ ਇਸ ਤਰ੍ਹਾਂ ਮਿਸ਼ਰਣ ਦਿੱਤਾ ਕਿ ਉਹਨੂੰ ਲੇਡੀਜ਼ ਵੀ ਲੈ ਸਕੇ, ਉਹਨੂੰ ਜੈਂਟਸ ਵੀ ਲੈ ਸਕੇ, ਉਹਨੂੰ ਬੱਚੇ ਵੀ ਖਾ ਸਕਣ। ਉਹਨੂੰ ਕੈਪਸੂਲ ਰੂਪ ਦਿੱਤਾ।
ਹੂੰ
ਅੱਛਾ ਜੀ।
ਕੈਪਸੂਲ ਰੂਪ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਫਾਰਮੂਲੇਸ਼ਨ ਮੈਂ ਦੱਸਦਾ ਹੁੰਦਾ, ਸ਼ੇਅਰ ਕਰਦਾ ਹੁੰਦਾ। ਜਿਵੇਂ ਇਹਦੇ ਵਿੱਚ ਨਾ ਬਹੁਤ ਮਤਲਬ ਬੈਸਟ ਚੀਜ਼ਾਂ ਇਹਦੇ ਵਿੱਚ ਪਾਈਆਂ ਗਈਆਂ। ਅਸ਼ਵਗੰਧ ਪਾਈ, ਸ਼ਤਾਵਰ ਪਾਈ, ਸ਼ਿਲਾਜੀਤ ਪਾਈ, ਸਫੈਦ ਮੁਸਲੀ ਪਾਈ, ਫਿਰ ਇਹਦੇ ਤੇ ਇੱਕ ਇੱਕ ਚੀਜ਼ ਮੈਂਸ਼ਨ ਹੈ, ਕੌਂਚ ਦੇ ਬੀਜ ਪਾਏ। ਇਹਦੇ ਨਾਲ ਕੀ ਹੈ ਕਿ ਬਾਡੀ ਦੇ ਵਿੱਚ ਵੀਰਜ ਔਰ ਬਲੱਡ ਦੀ ਕੁਆਲਿਟੀ ਬੈਸਟ ਹੋ ਜਾਂਦੀ ਆ। ਔਰ ਜਦੋਂ ਤੁਹਾਡਾ ਵੀਰਯ ਔਰ ਬਲੱਡ ਹੈ, ਇਹਦੀ ਕੁਆਲਿਟੀ ਬੈਸਟ ਹੋ ਗਈ, ਤੁਹਾਡੇ ਹਰ ਆਰਗਨਸ ਦੀ ਖੁਰਾਕ ਇਹੀ ਹੈ,
ਹੂੰ
ਜੀ ਬਿਲਕੁਲ।
ਬ੍ਰੇਨ ਦੀ, ਹਾਰਟ ਦੀ, ਲੀਵਰ ਦੀ, ਹਰ ਚੀਜ਼ ਦੀ ਖੁਰਾਕ ਇਹੀ ਹੈ। ਇਹ ਇੱਕ ਰਿਕਮੈਂਡ ਕੀਤਾ ਗਿਆ ਕਿ ਅਸ਼ਵਗੰਧਾ ਇੱਦਾਂ ਨਾ ਲਓ, ਅਸ਼ਵਗੰਧਾ ਪਲੱਸ ਜਿਹੜਾ ਹੈਗਾ ਉਹ ਜ਼ਰੂਰ ਗੌਰ ਕਰੋ ਕਿ ਉਹਦੇ ਵਿੱਚ ਕਿੰਨੀਆਂ ਚੀਜ਼ਾਂ ਪਾਈਆਂ ਨੇ, ਸਾਡੇ ਲਈ ਕਿੰਨੀ ਹੈਲਥ ਲਈ ਬੈਨੀਫਿਟਡ ਨੇ। ਔਰ ਕਿਸੇ ਵੈਦ ਦੀ ਸਲਾਹ ਤੋਂ ਬਿਨਾਂ ਕਦੀ ਵੀ ਕੋਈ ਚੀਜ਼ ਇੱਦਾਂ ਇਸਤੇਮਾਲ ਨਾ ਕਰੋ, ਕਿਉਂਕਿ ਹਰ ਚੀਜ਼ ਦਾ ਅਗਰ ਕੋਈ ਫਾਇਦਾ ਤਾਂ ਉਹਦਾ ਕਿਤੇ ਨਾ ਕਿਤੇ ਕੋਈ ਨੁਕਸਾਨ ਵੀ ਹੋ ਸਕਦਾ। ਜੇ ਅਸੀਂ ਵੈਦ ਜੀ ਦੀ ਸਲਾਹ ਨਾਲ ਚੱਲਾਂਗੇ ਤਾਂ ਨੁਕਸਾਨ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ।
ਜਿਵੇਂ ਕਿ ਕਿਸੇ ਦੀ ਕਫ ਵਾਲੀ ਬਿਰਤੀ ਆ, ਕਿਸੇ ਦੀ ਕੋਈ ਪਿੱਤ ਵਾਲੀ ਆ, ਵਾਤ ਪਿੱਤ, ਹਾਂਜੀ ਏਦਾਂ।
ਹਾਂ ਹਾਂ, ਕਿਸੇ ਦੀ ਬਾਤ ਹੈ, ਪਿੱਤ ਹੈ, ਹਾਂ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮੈਡਮ ਨੂੰ ਬਹੁਤ ਗਿਆਨ ਆ ਬਾਤ ਪਿੱਤ ਕਫ।
<laughs> ਚਲੋ ਸਾਨੂੰ ਤਾਂ ਘਰ ਕੇ ਵੈਦ ਮਿਲ ਗਏ,
ਅਸੀਂ ਬੈ ਵੈਦਵਾਣੇ ਆ ਨਾ, ਅਸੀਂ ਵੈਦਵਾਨ ਦੇ ਆ ਨਾ, ਤਾਂ ਕਰਕੇ।
ਹਾਂ ਵੈਦਵਾਨ, ਵੈਦਵਾਨ, ਹਾਂ ਵੈਦਵਾਨ।
ਮੌਲੀ ਵੈਦਵਾਨ।
ਮੌਲੀ ਵੈਦਵਾਨ ਤੋਂ ਆ ਨਾ, ਤਾਂ ਕਰਕੇ।
ਹਾਂ, ਇਹ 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 ਕੰਪਨੀ ਵੀ ਵੈਦਵਾਨ ਆ ਤੇ
<laughs>
ਹਾਂਜੀ,
ਇਸ ਕਰਕੇ ਤੁਹਾਨੂੰ ਗਿਆਨ ਹੈਗਾ ਜੀ, ਹੈਗਾ।
ਪਤਾ ਨਹੀਂ ਤਾਂ ਹੀ ਮੈਂ ਬਾਰ-ਬਾਰ ਆ ਰਹੀ ਹਾਂ ਇਹ।
ਇਹ ਇਹ ਤੇ ਗੱਲ ਅਸੀਂ ਮੰਨਦੇ ਹਾਂ, ਤਾਂ ਹੀ ਤੁਹਾਨੂੰ ਅਸੀਂ ਹਰ ਸ਼ੋਅ 'ਚ ਬੁਲਾਈਦਾ।
ਤੁਹਾਡਾ ਆਪਣਾ ਸ਼ੋਅ ਆ ਜੀ ਇਹ,
ਹਾਂ
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਜਿਵੇਂ ਹੁਣ ਮੈਂ ਕਿੰਨੀ ਵਾਰੀ ਆਈ ਹਾਂ ਆਪਣੇ ਸ਼ੋਅ ਤੇ, ਤਿੰਨ ਚਾਰ ਵਾਰ ਮੈਂ ਤਾਂ ਆ ਚੁੱਕੀ ਹਾਂ, ਹੁਣ ਤਾਂ ਮੇਰਾ ਹੀ ਸ਼ੋਅ ਬਣ ਗਿਆ ਇਹ,
ਹੂੰ ਹੂੰ ਹੈ ਹੀ ਤੁਹਾਡਾ।
ਕਰਦੇ ਆ।
ਔਰ ਤੁਸੀਂ ਦੇਖੋ, ਅਸੀਂ ਹੌਲੀ ਹੌਲੀ ਰੇਂਜ ਬਣਾ ਦੇਣੀ ਆ, ਨੂਰੀ ਬਿਊਟੀ ਕਿੱਟ ਬਣਾ ਦੇਣੀ ਆ ਅਸੀਂ।
ਆਪਣਾ ਪਰਿਵਾਰ ਦਾ ਸ਼ੋਅ ਹੈ ਜੀ।
ਹਾਂ, ਤੁਹਾਡੇ ਨਾਂ ਦੇ ਪ੍ਰੋਡਕਟ, ਕਿਆ ਬਾਤ ਹੈ।
ਓ ਵਾਹ, ਕਿਆ ਬਾਤ ਹੈ।
ਔਰ ਉਹਦਾ ਸਲੋਗਨ ਰੱਖ ਦੇਣਾ ਵੀ ਜਿਹੜਾ ਨੂਰੀ ਬਿਊਟੀ ਕਿੱਟ ਲਾਊਗਾ ਉਹਨੇ ਅਮਰ ਹੀ ਰਹਿਣਾ।
ਦੇਖੋ ਨਾਲ ਵੀ ਅਮਰ ਨੂਰੀ।
Thank you, thank you. ਜਿਵੇਂ ਮੈਨੂੰ ਕਿੰਨੀਆਂ ਸਾਰੀਆਂ ਕਾਲਸ ਆਈਆਂ, ਆਪਣੇ ਕਿੰਨੇ ਸਾਰੇ ਐਪੀਸੋਡ ਗਏ ਨੇ, ਲੋਕਾਂ ਨੇ ਦੇਖੇ ਨੇ, ਤੇ ਬਹੁਤ ਸਾਰੇ ਲੋਕਾਂ ਦੀਆਂ ਮੈਨੂੰ ਫੋਨਸ ਆਏ ਨੇ, ਸਾਰੇ ਵਿਚਾਰੇ ਨਾ ਬੜੇ ਪਰੇਸ਼ਾਨ ਨੇ ਸਿਹਤ ਨੂੰ ਲੈ ਕੇ, ਤੇ ਜਿਹਦੇ ਵਿੱਚ ਯੰਗਸਟਰ ਕੁੜੀਆਂ ਮੁੰਡੇ ਸਾਡੇ, ਉਹਨਾਂ ਦੇ ਵੀ ਫੋਨ ਆਏ ਨੇ, ਕਹਿੰਦੇ ਉਹਨਾਂ ਨੂੰ ਵਾਲਾਂ ਦੀ ਬੜੀ ਸਮੱਸਿਆ, ਵਾਲ ਬਹੁਤ ਝੜਦੇ ਨੇ, ਵੀ ਵਾਲ ਜਿਹੜੇ ਪਤਲੇ ਹੋ ਜਾਂਦੇ ਆ ਤੇ ਝੜਦੇ ਕਿਉਂ ਨੇ, ਕਿਵੇਂ ਇਹਦੀ ਰੋਕਥਾਮ ਕੀਤੀ ਜਾਵੇ, ਵਾਲ ਮੋਟਾ ਹੋ ਜਾਵੇ, ਵਧੀਆ ਹੋ ਜਾਵੇ, ਸ਼ਾਈਨੀ ਹੋ ਜਾਵੇ, ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਬਰਕਰਾਰ ਰੱਖ ਸਕਦੇ ਹਾਂ, ਵੀ ਕਿਹੜੀਆਂ ਚੀਜ਼ਾਂ ਅਵੋਇਡ ਕਰੀਏ, ਕਿਹੜੀਆਂ
ਹੂੰ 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 ਉਹ ਅਸਲ 'ਚ ਨਾ,
ਗੋਇਲ ਸਾਹਿਬ, ਤੁਹਾਡੇ ਜਵਾਬ ਤੋਂ ਪਹਿਲਾਂ ਵੈਸੇ ਨੂਰੀ ਦਾ
ਲਈਏ।
ਹਾਂ ਹਾਂ
ਸਵਾਲ ਕਰਨਾ ਬਣਦਾ ਹੀ ਆ, ਕਿਉਂਕਿ ਉਹਨਾਂ ਦਾ ਗੀਤ ਬਹੁਤ ਹਿੱਟ ਸੀਗਾ, ਮੇਰੇ ਮੇਰੇ ਨੱਚਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ।
ਹਾਂ, ਤੇ ਪਤਾ ਜੂੜਾ ਇੰਨਾ ਭਾਰੀ ਹੋਣਾ ਚਾਹੀਦਾ ਵੀ ਸਿਰਾਂ ਹਿੱਲੇ ਤੇ ਖੁੱਲ ਜੇ,
ਹਾਂ ਬਿਲਕੁਲ
ਹਾਂ,
ਹੈ ਨਾ।
ਬਿਲਕੁਲ।
ਭਾਰੇ ਵਾਲ।
ਬਿਲਕੁਲ।
ਅੱਜ ਕੱਲ੍ਹ ਤਾਂ ਜੂੜੇ ਨਹੀਂ ਜੂੜੀਆਂ ਰਹਿ ਗਈਆਂ
ਹਾਂ,
ਹਾਂਜੀ ਹਾਂਜੀ।
ਬੱਚਿਆਂ ਦੇ। ਪਤਾ ਕੀ ਆ, ਉਹਦਾ ਰੀਜ਼ਨ ਹੈ ਕਿ ਸਾਡੀ ਜਿਹੜੀ ਡਾਈਟ ਆ ਉਹਦੇ 'ਚ ਕਾਫੀ ਦਿੱਕਤਾਂ ਆ ਗਈਆਂ ਨੇ। ਸਾਡੇ ਜਿਹੜਾ ਫੂਡ ਆ ਉਹਦੇ 'ਚ ਵੀ ਕਾਫੀ ਚੀਜ਼ਾਂ ਅਸੀਂ ਨਹੀਂ ਲੈ ਪਾ ਰਹੇ। ਜਿਵੇਂ ਹੁਣ ਪਹਿਲਾਂ ਸੀਗਾ, ਪਹਿਲਾਂ ਤੇ ਪੰਜ ਛੇ ਵਜੇ ਤਾਂ ਸਾਰਾ ਟੱਬਰ ਉੱਠ ਜਾਂਦਾ ਸੀ,
ਹਾਂਜੀ ਬਿਲਕੁਲ।
ਹੂੰ
ਉੱਠ ਕੇ ਉਹ ਆਪਦੇ ਆਪਦੇ ਹੀਲੇ ਲੱਗ ਜਾਂਦੇ ਸੀ, ਕੋਈ ਮਧਾਣੀ ਰਿੜਕ ਰਿਹਾ, ਕੋਈ ਕੁਛ ਕਰ ਰਿਹਾ।
ਰਿੜਕਣਾ, ਦੁੱਧ ਰਿੜਕਣਾ,
ਸਵੇਰੇ ਸਵੇਰੇ ਸਾਡੇ ਵਰਗੇ ਵੀ ਅਸੀਂ ਦੇਖਿਆ ਵੀ ਅਸੀਂ ਛੇ ਪੰਜ ਛੇ ਵਜੇ ਤੱਕ ਤਾਂ ਲੱਸੀ ਦਾ ਗਲਾਸ ਪੀ ਲੈਂਦੇ ਸੀ, ਹੈ ਨਾ।
ਚੱਕੀ।
ਹਾਂਜੀ ਹਾਂਜੀ।
ਅਤੇ ਉਹ ਹੁਣ ਉਹ ਚੀਜ਼ਾਂ ਨਹੀਂ ਰਹੀਆਂ।
ਜੀ ਜੀ।
ਅਤੇ ਇਸ ਕਰਕੇ ਨਾ ਇਹ ਜਿਹੜੇ ਵਾਲਾਂ ਦੀ ਪ੍ਰੋਬਲਮ ਹੈ, ਮੈਂ ਤੁਹਾਨੂੰ ਦੱਸਦਾ, ਇਹ ਲੋਕੀ ਕੀ ਕਰਦੇ ਆ ਕਿ ਵਾਲਾਂ ਦੇ ਵਿੱਚ ਹੀ ਲਾਈ ਜਾਂਦੇ ਆ ਜਿਹੜਾ ਕੁਛ ਲਾਉਣਾ, ਹੈ ਨਾ।
ਅੱਛਾ ਜੀ।
ਜੇ ਹੁਣ ਤੁਸੀਂ ਮੰਨ ਲਓ ਵੀ ਪੇੜ ਹੈ, ਉਹਦੇ ਉੱਤੇ ਪੱਤਿਆਂ 'ਤੇ ਪਾਣੀ ਦੇਣ ਦਾ ਕੀ ਮਤਲਬ?
ਹਾਂਜੀ।
ਪਾਣੀ ਤਾਂ ਜੜ੍ਹ 'ਚ ਦੇਣਾ ਪਊਗਾ।
ਜੜ 'ਚ ਦੇਣਾ ਚਾਹੀਦਾ।
ਹੂੰ
ਜੇ ਤੁਸੀਂ ਉਹਦੇ ਪੱਤੇ ਗਿੱਲੇ ਕਰੀ ਜਾਓ, ਵਿਚਾਰਾ ਕੀ ਕਰੂਗਾ, ਹੈ ਨਾ?
ਓ ਹਾਂਜੀ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਅਤੇ ਉਹ ਓਨਾ ਕੀ ਫਲੂਗਾ ਫੁੱਲੂਗਾ। ਜੇ ਤੁਸੀਂ ਜੜ੍ਹ 'ਚ ਸਹੀ ਖਾਦ ਪਾ ਦਿਓ, ਜੜ੍ਹ 'ਚ ਸਹੀ ਪਾਣੀ ਦੇ ਦਿਓ, ਉਹ ਉਹ ਆਪਣੇ ਆਪ ਪ੍ਰਫੁੱਲਿਤ ਹੋ ਜਾਣਾ, ਫਿਰ ਉਹਦੇ ਵਿੱਚੋਂ ਚੀਜ਼ ਰਹਿੰਦੀ ਨਹੀਂ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਤਾਂ ਇਸ ਕਰਕੇ ਨਾ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਕੀ ਆ, ਇੱਕ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਵੀਟ ਗ੍ਰਾਸ ਜਿਹੜਾ ਹੈਗਾ ਉਹਦਾ ਪਾਣੀ ਰੋਜ਼ ਪੀਆ ਕਰੋ।
ਹੂੰ
ਅੱਛਾ ਜੀ।
ਵੀਟ ਗ੍ਰਾਸ ਜਿਹੜਾ ਹੈਗਾ ਉਹ ਸਾਡੀ ਬਾਡੀ ਦੇ ਵਿੱਚ ਡਾਇਰੈਕਟ ਬਲੱਡ, ਜਿਵੇਂ ਤੁਸੀਂ ਕਹਿੰਦੇ ਖੂਨ ਦੀ ਬੋਤਲ ਚੜਾਉਣੀ ਕਿਸੇ ਨੂੰ, ਇਹ ਉਹੀ ਕੰਮ
ਐਚ ਬੀ ਵਾਧਾ, ਐਚ ਬੀ।
ਹਾਂਜੀ
ਹੂੰ
ਕਰਦਾ ਜੀ। ਐਚ ਬੀ ਵਧੇਗਾ ਤੇ ਨੈਚੁਰਲੀ ਹਰ ਚੀਜ਼ 'ਚ ਫਾਇਦਾ ਹੋਊਗਾ। ਤੇ ਫਿਰ ਇਹਦੇ ਵਿੱਚ ਅਸੀਂ ਦਿੰਦੇ ਹਾਂ ਇੱਕ, ਜਿਵੇਂ ਅਸੀਂ ਹੇਅਰ ਆਇਲ, ਸ਼ੈਂਪੂ ਵਗੈਰਾ ਬਹੁਤ ਕੁਝ ਦਿੰਦੇ ਹਾਂ, ਲੇਕਿਨ ਅਸੀਂ ਕਹਿੰਦੇ ਹਾਂ ਨਾਲ ਨਾਲ ਖਾਦ ਪਾਓ। ਜਿਵੇਂ ਹੁਣ ਦੇਸੀ ਘਿਓ ਹੈ ਮੈਡਮ, ਤ੍ਰਿਫਲਾ ਚੂਰਨ ਲੈ ਲਓ ਇੱਕ ਚਮਚਾ, ਇੱਕ ਚਮਚਾ ਲੈ ਲਓ ਦੇਸੀ ਘਿਓ, ਉਹਨੂੰ ਮਿਕਸ ਕਰਕੇ ਖਾਓ ਤੁਸੀਂ ਸ਼ਾਮ ਨੂੰ ਪੰਜ ਛੇ ਵਜੇ।
ਹਾਂਜੀ ਹਾਂਜੀ ਹਾਂਜੀ। ਜੀ। ਅੱਛਾ ਜੀ।
ਉਹ ਉਹ ਜਿਹੜੇ ਪੇਸ਼ੈਂਟ ਨੂੰ ਅੱਖਾਂ ਦੀ ਪ੍ਰੋਬਲਮ ਆ, ਵਾਲਾਂ ਦੀ ਪ੍ਰੋਬਲਮ ਆ, ਕੰਨਾਂ 'ਚੋਂ ਆਵਾਜ਼ਾਂ ਆਈ ਜਾਂਦੀਆਂ ਨੇ, ਉਹ ਉਹ ਇਕੱਲੇ ਨਹੀਂ ਸੰਭਾਲ ਲੈਣੀਆਂ ਨੇ ਕਰਕੇ।
ਅੱਛਾ ਜੀ।
ਤ੍ਰਿਫਲਾ, ਦੇਸੀ ਘਿਓ ਅੱਧਾ ਅੱਧਾ ਚਮਚਾ ਘੋਲ ਕੇ।
ਹਾਂ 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 ਹੁਣ ਤੇਲ ਰਿਹਾ, ਤੇਲ ਵਾਲਾਂ 'ਚ ਮਲਣ ਨਾਲੋਂ ਬਿਹਤਰ ਆ ਉਹਨੂੰ ਖਾਓ।
ਅੱਛਾ
ਮਤਲਬ ਜਿਵੇਂ ਮੰਨ ਲਓ ਮੈਂ ਕਹਿੰਦਾ ਹੁੰਦਾ ਕਿ ਤੁਹਾਡੇ ਪੇਟ ਦੀ ਇਨਫੈਕਸ਼ਨ ਹੈ, ਜਿਹੜੇ ਵਾਲ ਝੜਦੇ ਆ, ਹੋਰ ਕੋਈ ਵਜ੍ਹਾ ਨਹੀਂ ਹੈ।
ਅੱਛਾ ਜੀ। ਹਾਂਜੀ।
ਹਾਂ, ਆਮ ਲੋਕਾਂ ਨੂੰ ਨਹੀਂ ਪਤਾ।
ਅੱਛਾ, ਇਹ ਪਤਾ ਹੀ ਨਹੀਂ ਆਮ ਲੋਕਾਂ ਨੂੰ ਕਿ ਪੇਟ ਦੀ ਇਨਫੈਕਸ਼ਨ ਦੇ ਵਾਲ ਝੜਦੇ ਆ।
ਪੇਟ, ਹਾਂਜੀ, ਪੇਟ ਦੀ ਗਰਮੀ ਨਾਲ ਵੀ ਝੜਦੇ ਆ ਨਾ, ਲੀਵਰ 'ਚ ਗਰਮੀ ਹੈ ਜੇ ਤੁਹਾਡੇ।
ਹਾਂ, ਵਾਲ ਝੜ, ਹਾਂ, ਗਰਮੀ ਨਾਲ ਹੀ, ਹਾਂ ਬਿਲਕੁਲ ਬਿਲਕੁਲ। ਤੇ ਇਹਦੇ 'ਚ ਕੀ ਹੈ ਕਿ ਇੱਕ ਤਾਂ ਐਕਸਟਰਾ ਵਰਜਨ ਤੇਲ ਆ, ਕਿਹੜਾ?
ਹਾਂਜੀ ਹਾਂਜੀ ਹਾਂਜੀ।
ਜੈਤੂਨ ਦਾ
ਓ ਅੱਛਾ ਜੀ, ਹਾਂਜੀ।
Olive oil.
Olive oil extra virgin.
ਹੂੰ
ਅਗਰ ਤੁਸੀਂ ਇੱਕ ਚਮਚਾ ਉਹ, ਇੱਕ ਪੰਚਮ ਹਲਦੀ ਦਾ ਚਮਚ, ਅੱਧਾ ਕੁ ਚਮਚ ਪੰਚਮ,
ਪੰਚਮ ਹਲਦੀ ਮਤਲਬ ਕਿ ਕਲੀਅਰ ਕਰ ਦਿਓ ਕਿਹੜੀ ਵਾਲੀ, ਕਿਵੇਂ?
ਹਾਂ ਪੰਚਮ ਹਲਦੀ ਆਪਣੇ ਸਾਡੇ ਵੈਦ ਜੀ ਨੇ ਬਣਾਈ ਆ, ਔਰ ਇਹ ਆਉਂਦੀ ਨਹੀਂ ਜੀ ਹੋਰ ਕਿਸੇ ਦੀ, ਇੱਕੋ ਹੀ ਕੰਪਨੀ ਨੂੰ ਅਪਰੂਵਲ ਮਿਲੀ ਆ।
ਹਾਂਜੀ
ਬੜੀ ਕਿਰਪਾ ਹੈ ਗੁਰੂ ਮਹਾਰਾਜ ਦੀ, ਕਿਉਂਕਿ ਉਹ ਵੀ ਦੇਖ ਲੈਂਦੇ ਆ ਕਿਹਨਾਂ ਦੀ ਡਿਊਟੀ ਲਾਉਣੀ ਹੈ, ਜਿਹੜੇ ਪਿਓਰਿਟੀ ਰੱਖਣਗੇ, ਕਿਉਂਕਿ ਜਿਹੜੀ ਚੀਜ਼ 'ਤੇ ਵੈਦਵਾਨ ਲਿਖਿਆ ਗਿਆ ਜੀ, ਐਂ ਸਮਝ ਲਓ ਵੀ ਉਹ ਕੰਪਨੀ ਬਾਬ
ਜੀ। ਕਿਆ ਬਾਤ ਹੈ। ਹਾਂਜੀ।
ਪਿਓਰਿਟੀ ਸਟੈਂਪ ਆ ਉਹ।
ਉਹ ਬਾਬਾ ਜੀ ਤੋਂ ਡਰਦੀ ਹੈ ਕੰਪਨੀ, ਬਸ ਜਿਹੜੀ ਬਾਬਾ ਜੀ ਤੋਂ ਡਰਦੀ ਹੈ ਉਹ ਗਲਤੀ ਨਹੀਂ ਕਰ ਸਕਦੀ, ਇਹ ਗੱਲ ਕਨਫਰਮ ਹੈ।
ਅ ਸਹੀ ਗੱਲ ਹੈ।
ਅਤੇ ਇਹਦੇ 'ਚ ਕੀ ਹੈ, ਕਾਲ ਕਾਲੀ ਹਲਦੀ ਪਾਈ ਗਈ ਹੈ ਜੀ।
ਹਾਂਜੀ।
ਕਾਲੀ ਹਲਦੀ ਸਾਡੀ ਬਾਡੀ ਦਾ ਔਰਾ ਸੈੱਟ ਕਰਦੀ ਆ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਇਹ 'ਚ ਸੇਲਮ ਦੀ ਹਲਦੀ ਜਿਹੜੀ ਆਪਣੇ ਆਮ ਰਸੋਈ ਘਰ ਦੇ ਵਿੱਚ ਹੁੰਦੀ ਆ, ਪੀਲੀ ਹਲਦੀ, ਹਾਂ ਉਹ ਉਹ ਸੇਲਮ ਦੀ ਪਾਉਂਦੇ ਆ, ਕੋਈ ਆਪਣੇ ਖੇਤਾਂ ਦੀ ਪਾਉਂਦੇ ਆ, ਅਸੀਂ ਯਾਨੀ ਕਿ ਸੇਲਮ ਤੋਂ ਜ਼ਿਆਦਾ ਪ੍ਰਭਾਵਿਤ ਅਸੀਂ ਉਹ ਯੂਜ਼ ਕਰਦੇ ਆ।
ਅੱਛਾ, ਉਹਨੂੰ ਸੇਲਮ ਦੀ ਹਲਦੀ ਕਹਿੰਦੇ ਆ। ਜੀ ਜੀ।
ਅਤੇ ਇੱਕ ਦਾਰੂ ਹਲਦੀ ਆ, ਅੰਬਾ ਹਲਦੀ।
ਹਾਂਜੀ।
ਦਾਰੂ ਹਲਦੀ ਔਰ ਅੰਬਾ ਹਲਦੀ ਜਿਹੜੀ ਆ ਬਾਡੀ ਦੀ, ਪੇਟ ਦੀ ਇਨਫੈਕਸ਼ਨ ਖਤਮ ਕਰਨ ਦੇ ਵਿੱਚ ਸਭ ਤੋਂ ਬੈਸਟ ਆ।
ਫਿਰ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਜੰਗਲੀ ਹਲਦੀ, ਜਿਹੜੀ ਪੇਟ ਦੀ ਵਰਮ ਇਨਫੈਕਸ਼ਨ ਨੂੰ ਵੀ ਖਤਮ ਕਰਦੀ ਹੈ, ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ।
ਅੱਛਾ ਜੀ। ਅੱਛਾ ਜੀ।
ਅੱਛਾ, ਵਾਲ ਸਾਰਾ ਨਾੜੀਆਂ ਨਾਲ ਜੁੜਿਆ ਹੋਇਆ ਤੇ ਉਹ ਉਹਦਾ ਜਦੋਂ ਅਸੀਂ ਅੱਧਾ ਚਮਚਾ ਪਾਣਾ ਤੇ ਇੱਕ ਚਮਚਾ ਅਸੀਂ ਐਕਸਟਰਾ ਵਰਜਨ ਜੈਤੂਨ।
ਹਾਂਜੀ।
ਇੱਕ ਚੀਜ਼ ਧਿਆਨ ਰੱਖਿਓ, ਜਦੋਂ ਤੁਸੀਂ ਓਲੀਵ ਆਇਲ ਆਇਲ ਖਰੀਦਣਾ ਕਿਤੋਂ ਵੀ, ਮੈਡਮ ਤੁਸੀਂ ਵੀ, ਤੁਹਾਨੂੰ ਤਾਂ ਅਸੀਂ ਦੇ ਹੀ ਦੇਣਾ, ਤੁਸੀਂ ਤਾਂ ਮਾਲਕ ਹੋ ਕੰਪਨੀ ਦੇ, ਪਰ ਜੇ ਆਪਣੇ ਜਿੰਨੇ ਵੀ ਸ਼ੋਅ ਦੇਖ ਰਹੇ ਆ, ਮਨ 'ਚ ਇੱਛਾ ਹੁੰਦੀ ਹੈ ਵੀ ਗੋਇਲ ਸਾਹਿਬ ਨੇ ਦੱਸਿਆ ਤੇ ਇਹ ਚੀਜ਼ ਆਪਾਂ ਲੈ ਲਈਏ, ਤਾਂ ਇੱਕ ਚੀਜ਼ ਜ਼ਰੂਰ ਧਿਆਨ ਰੱਖੋ, ਜੇ ਬਾਜ਼ਾਰ 'ਚੋਂ ਵੀ ਲੈਂਦੇ ਹੋ, ਬਹੁਤ ਘੱਟ ਕੰਪਨੀਆਂ ਇਹਨੂੰ ਬਣਾਉਂਦੀਆਂ ਨੇ, ਔਰ ਇਹ ਨਾ ਜਦੋਂ ਵੈਦਵਾਨ ਉੱਤੇ ਲਿਖਿਆ ਜ਼ਰੂਰ ਪੜ੍ਹਨਾ।
ਜੀ।
ਮੈਨੂੰ ਪਰਸੋਂ ਚੌਥ ਬੜੀ ਖੁਸ਼ੀ ਹੋਈ, ਇੱਕ ਪੇਸ਼ੈਂਟ ਦੀ ਕਾਲ ਆਈ ਸਾਡੇ ਕੋਲੇ, ਉਹ ਕਹਿੰਦੇ ਵੀ ਗੋਇਲ ਸਾਹਿਬ ਜਿਹੜਾ ਓਲੀਵ ਆਇਲ ਅਸੀਂ ਲੈ ਤਾਂ ਲਿਆ, ਉਹਦੇ ਤੇ ਵੈਦਵਾਨ ਨਹੀਂ ਲਿਖਿਆ ਹੋਇਆ।
ਹੂੰ ਪਿਓਰਿਟੀ ਸ਼ੱਕ ਪੈ ਗਈ।
ਮੈਂ ਕਿਹਾ ਹਾਂ, ਉਹਨੂੰ ਡਾਊਟ ਹੋ ਗਿਆ ਤੇ ਫਿਰ ਅਸੀਂ ਉਹਨੂੰ ਕਿਹਾ ਵੀ ਤੂੰ ਫੋਟੋ ਭੇਜ ਦੇ।
ਹਾਂਜੀ। ਹਾਂਜੀ।
ਜਦੋਂ ਉਹਨੇ ਫੋਟੋ ਭੇਜੀ, ਦੇਖਿਆ ਸੀਗਾ ਕੋਈ ਗੱਲ ਨਹੀਂ, ਕੁਆਲਿਟੀ ਠੀਕ ਆ, ਹੁਣ ਤੂੰ ਵਾਪਸੀ ਦੇ ਚੱਕਰ 'ਚ ਨਾ ਪਈ, ਇਹਨੂੰ ਯੂਜ਼ ਕਰ ਲਾ, ਅਗਲੀ ਵਾਰ ਵੈਦਵਾਨ ਜ਼ਰੂਰ ਪੜ੍ਹਨਾ ਉੱਪਰ।
ਹਾਂਜੀ। ਹਾਂਜੀ।
ਤਾਂ ਉਹ ਕਹਿੰਦੇ ਜੀ ਬਿਲਕੁਲ ਠੀਕ ਆ। ਤੇ ਉਸ ਤੋਂ ਬਾਅਦ ਕੀ ਹੈ ਕਿ ਇਹ ਜਿਹੜਾ ਤੇਲ ਹੈ, ਇਹਦਾ ਇੱਕ ਚਮਚ ਓਲੀਵ ਆਇਲ ਵੈਦਵਾਨ ਦਾ, ਤੇ ਉਹਦੇ ਨਾਲ ਅੱਧੀ ਮਤਲਬ ਅੱਧਾ ਚਮਚ ਜਿਹੜਾ ਪੰਚਮ ਹਲਦੀ, ਜਿਸ ਇਨਸਾਨ ਨੇ ਆਦਤ ਪਾ ਲਈ ਨਾ ਮੈਡਮ ਡੇਲੀ, ਉਹਨੂੰ ਵਾਲਾਂ ਦੀ ਪ੍ਰੋਬਲਮ ਤਾਂ ਠੀਕ ਹੋਣੀ ਹੋਣੀ ਆ, ਹੋਰ ਪਤਾ ਨਹੀਂ ਕੀ ਕੀ ਠੀਕ ਹੋਣਾ।
ਜੀ। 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 ਹਾਂਜੀ,
ਹੂੰ
ਮਤਲਬ ਇਹਦੇ ਨਾਲ, ਹਾਂ ਇਹਦੇ ਨਾਲ ਇਹ ਇਹ ਐਕਸਟਰਾ ਵਰਜਨ ਆਇਲ ਬਾਰੇ ਜੇ ਮੈਂ ਵਿਆਖਿਆ ਕਰਨ ਲੱਗਾ ਨਾ ਜੀ, ਪੂਰਾ ਇੱਕ ਐਪੀਸੋਡ ਬਣੂਗਾ ਘੰਟੇ ਡੇਢ ਘੰਟੇ ਦਾ, ਤਾਂ ਇਹ ਚੀਜ਼ ਠੀਕ ਹੋਊ।
ਅੱਖਾਂ ਦੀ ਪ੍ਰੋਬਲਮ ਵੀ ਠੀਕ ਹੁੰਦੀ ਹੈ ਨਾ?
ਜਿਵੇਂ ਨਹੁੰ ਫਟਦੇ ਆ, ਨਹੁੰ ਝਿਰ ਝਿਰ ਹੁੰਦੇ ਆ, ਇੱਦਾਂ ਇਹ ਉਹਨਾਂ ਚੀਜ਼ਾਂ ਦੇ ਵਿੱਚ ਇਹ ਫਾਇਦਾ ਹੁੰਦਾ।
ਅੱਛਾ ਜੀ।
ਗੋਇਲ ਸਾਹਿਬ, ਤੁਸੀਂ ਗੱਲ ਕੀਤੀ ਹੈ ਐਕਸਟਰਾ ਵਰਜਨ ਓਲਿਵ ਆਇਲ ਦੀ, ਤੇ ਬਾਈ ਚਾਂਸ ਜਿਹੜਾ ਇਸ ਸ਼ੋਅ ਤੋਂ ਬਾਅਦ ਮੇਰੀ ਅੱਜ ਸ਼ਾਮ ਦੀ ਫਲਾਈਟ ਸਪੇਨ ਦੀ ਆ, ਤੇ ਸਪੇਨ ਨੂਰੀ ਜੀ ਐਸਾ ਮੁਲਕ ਆ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਡਿਊਸਰ ਆ ਓਲਿਵ ਆਇਲ ਦਾ।
ਹੂੰ
ਓਲਿਵ ਦਾ, ਹਾਂਜੀ।
ਜੀ ਜੀ
ਤੇ ਮੈਂ ਉੱਥੇ ਜਾ ਰਿਹਾ ਕਿਉਂਕਿ ਮੇਰਾ basic field agriculture food processing ਆ, ਤੇ ਉੱਥੇ ਪੰਜਾਬ ਸਰਕਾਰ ਦਾ ਉੱਚ ਪੱਧਰੀ ਵਫਦ ਮਿਨਿਸਟਰ ਮੈਡਮ ਜਾ ਰਹੇ ਗਗਨ ਮਾਨ,
ਹੂੰ
ਜੀ।
ਪੂਰੇ ਪ੍ਰਿੰਸੀਪਲ ਸੈਕਟਰੀ ਸੀਐਮ ਸਾਹਿਬ ਦੇ ਸੈਕਟਰੀ ਨਾਲ ਜਾ ਰਹੇ ਆ। ਅਸੀਂ ਉੱਥੇ ਜਾ ਕੇ ਗੱਲਾਂ ਕਰਨੀਆਂ, ਤੇ ਇੱਥੇ ਮੈਨੂੰ ਆਫਰਾਂ ਆਈਆਂ ਕਿ ਉਹ ਪੰਜਾਬ ਨਾਲ ਮਿਲ ਕੇ, ਉੱਥੋਂ ਦੀ ਨਵਾਰਾ ਸਟੇਟ ਆ, ਉਹਦੇ ਗਵਰਨਰ ਸਾਨੂੰ ਮਿਲਣ ਆ ਰਹੇ ਆ।
ਬਿਲਕੁਲ, ਹਾਂ ਹਾਂ ਹੂੰ ਹੂੰ ਵਾਹ ਜੀ ਵਾਹ।
ਮੇਰੇ ਕੋਲ ਦੋਸਤ ਹੋਏਗਾ ਲਿੰਕ ਸੀਗੇ, ਉਹ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਐਸੀ ਇੰਡਸਟਰੀਆਂ ਲਾਵਾਂਗੇ ਐਗਰੀਕਲਚਰ ਹਰਬ ਦੀਆਂ, ਫੂਡ ਪ੍ਰੋਡਕਸ਼ਨ ਦੀਆਂ, ਇੱਥੋਂ ਪ੍ਰੋਸੈਸ ਕਰਕੇ ਮਾਲ ਲੈ ਕੇ ਜਾਵਾਂਗੇ ਉੱਥੇ ਤੇ ਇੰਪਲੋਇਮੈਂਟ ਇੱਥੇ ਮਿਲੂਗੀ।
ਹੂੰ ਹੂੰ
ਤਾਂ ਮੈਨੂੰ ਇਹ ਯਾਦ ਆ ਗਿਆ ਇੱਥੋਂ ਓਲਿਵ ਆਇਲ ਤੋਂ
ਹੂੰ
ਹਾਂਜੀ।
ਹਾਂ, ਇਹ ਬੈਸਟ ਹੈ, ਔਰ ਇਹ ਨਾ ਜੀ ਵਾਲਾਂ ਦਾ ਸਭ ਤੋਂ ਬੈਸਟ ਸਰੋਤ ਹੈ। ਔਰ ਜੇ ਕੋਈ ਸਾਨੂੰ ਕਹਿੰਦੇ ਜੀ ਹੋਰ ਕੋਈ ਬਲ ਸਾਨੂੰ ਲਗਾਉਣ ਵਾਸਤੇ ਜੇ ਅਸੀਂ ਕਹਿੰਦੇ ਆ, ਤਾਂ ਅਸੀਂ ਪ੍ਰੋਪਰ ਉਹਦੇ ਲਈ ਦਿੱਤਾ ਕੇਸ਼ ਕੰਜਕ ਹੇਅਰ ਆਇਲ।
ਜੀ,
ਅੱਛਾ ਜੀ।
ਇਹਨੂੰ ਪਹਿਲਾਂ ਗੌਰਮੈਂਟ ਤੋਂ ਰਜਿਸਟਰਡ, ਸਰਟੀਫਾਈਡ, ਹਰ ਚੀਜ਼ ਤੇ ਅਜਮਾਉਣ ਤੋਂ ਬਾਅਦ ਇਹ ਜਦੋਂ ਆਪਾਂ ਨੂੰ ਲੱਗਦਾ, ਜਿਵੇਂ ਹੁਣ ਬਾਲ ਮੁਕੰਦ ਸ਼ਰਮਾ ਜੀ ਨੇ ਇਸ ਉਮਰ ਦੇ ਵਿੱਚ ਜਿਹੜੀ ਓਰੀਜਨਲ ਖੇਤੀ ਹੈ, ਇਹਦਾ ਕੋਈ ਆਪਣਾ ਹੀ ਨਜ਼ਾਰਾ, ਜਿਹੜੀ ਸਿਰ ਤੇ ਖੁਦ ਨੂੰ ਕੌਨਫੀਡੈਂਸ ਆਉਂਦਾ।
ਕਿਉਂਕਿ ਮੇਰੇ ਕੋਲ ਪੈਸਾ ਹੈ ਨਹੀਂ, ਲੋਕਾਂ ਦੇ ਪੈਸਾ ਹੋਵੇ ਤਾਂ ਉੱਡ ਜਾਂਦੇ ਆ,
ਹਾਂ, ਦੇਖੋ ਉਹਨਾਂ ਦੇ ਵਾਲ।
ਹਾਂ, ਪੈਸਾ ਨਹੀਂ, ਇਹ ਇਹ
ਤੇ ਮੇਰੇ ਵਾਲ ਰਹਿ ਗਏ, ਪੈਸਾ ਨਹੀਂ ਆਇਆ, ਕੋਈ ਗੱਲ ਨਹੀਂ।
ਨਹੀਂ, ਵਾਲ ਬਹੁਤ ਸੋਹਣੇ ਤੁਹਾਡੇ।
ਵੀ ਇਹ ਵੀ ਹੈ। ਤੇ ਜਿਵੇਂ ਹੁਣ ਅਸੀਂ ਵੀ ਸੱਠ ਦੇ ਆਸ-ਪਾਸ ਮਤਲਬ ਇਸ ਰਾਊਂਡ ਦੇ ਵਿੱਚ ਆ ਕੇ ਵਾਲ ਜਿਹੜੇ ਅਸਲੀ ਖੇਤੀ ਆ, ਔਰ ਇਹਨਾਂ ਨੂੰ ਅੱਜ ਤੱਕ ਅਸੀਂ ਡਾਈ ਨਹੀਂ ਕੀਤਾ, ਬਿਲਕੁਲ ਨੈਚੁਰਲ ਆ, ਚਾਹੇ ਉਹ ਪੰਜਾਹ ਪਰਸੈਂਟ ਚਾਹੇ ਸੱਠ ਪਰਸੈਂਟ ਆ। ਪਰ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਯੂਜ਼ ਕਰਨ ਨਾਲ ਹੁਣ ਇਹ 'ਚ ਅਸੀਂ ਮੇਨ ਜਿਹੜਾ ਦਿੱਤਾ ਐਕਸਟ੍ਰੈਕਟ ਜਜੋਬਾ ਆਇਲ ਦਾ ਦਿੱਤਾ, ਸਭ ਤੋਂ ਕੋਸਟਲੀ ਆਇਲ ਹੈ ਜਜੋਬਾ।
ਹਾਂਜੀ।
ਉਹਦਾ ਅਸੀਂ ਇਹਨੂੰ ਐਕਸਟ੍ਰੈਕਟ ਦਿੱਤਾ।
ਅੱਛਾ ਜੀ।
ਜਦੋਂ ਲੱਗਦਾ ਨਾ ਜੀ ਸਿਰ ਦੇ ਵਿੱਚ ਇਹ ਇੱਕ ਓਵਰ ਮਤਲਬ ਲੋਕਾਂ ਨੂੰ ਕੌਨਫੀਡੈਂਸ ਆਉਂਦਾ ਕਿ ਵਾਕਈ ਅਸੀਂ ਅੱਜ ਕੁਛ ਗੁੱਡ ਫੀਲ ਕਰ।
ਗੋਇਲ ਸਾਹਿਬ ਦੇ ਗੱਲ ਤੋਂ ਨੂਰੀ ਜੀ ਮੈਨੂੰ ਇੱਕ ਛੋਟਾ ਜਿਹਾ ਵਿਅੰਗ ਯਾਦ ਆ ਗਿਆ।
ਹਾਂ
ਹਾਂਜੀ
ਇਹ ਸੱਚੀ ਗੱਲ ਗੋਇਲ ਸਾਹਿਬ, ਤੁਸੀਂ ਗੱਲ ਕੀਤੀ ਨਾ ਵੀ ਆ ਵਾਲਾਂ ਦੀ, ਤੇ ਅਸੀਂ ਨਾ ਜੀ ਕੋਈ ਦਸ ਪਰ ਸਾਲ ਦੀ ਗੱਲ ਹੈ, ਭੱਲਾ ਸਾਹਿਬ ਤੇ ਮੈਂ ਰਾਮਗੜੀਆ ਕਾਲਜ ਕੁੜੀਆਂ ਦਾ ਲੁਧਿਆਣੇ,
ਹੂੰ
ਹਾਂਜੀ ਹਾਂਜੀ।
ਉੱਥੇ ਸਾਨੂੰ ਯੂਥ ਫੈਸਟੀਵਲ ਤੇ ਉਹਨਾਂ ਨੇ ਮਹਿਮਾਨ ਤੌਰ ਤੇ ਬੁਲਾਇਆ। ਉੱਥੇ ਇੱਕ ਮੈਡਮ ਸੀਗੀ ਪ੍ਰੋਫੈਸਰ ਕੋਈ, ਉਹ ਕਹਿੰਦੀ ਭੱਲਾ ਸਾਹਿਬ ਸ਼ਰਮਾ ਜੀ ਵੀ ਮੈਂ ਜਦੋਂ ਅੱਠਵੀਂ 'ਚ ਪੜ੍ਹਦੀ ਸੀ ਮੈਂ ਤੁਹਾਨੂੰ ਟੀਵੀ ਤੇ ਵੇਖਦੀ ਹੁੰਦੀ ਸੀ, ਫਿਰ ਮੈਂ ਦਸਵੀਂ ਕਰ ਲਈ ਤੁਸੀਂ ਉੱਦਾਂ ਦੇ ਪਏ ਆ, ਫਿਰ ਮੈਂ ਗ੍ਰੈਜੂਏਟ ਕਰ ਲਈ ਤੁਸੀਂ ਉੱਦਾਂ ਦੇ ਪਏ ਆ, ਫਿਰ ਮੈਂ ਹੁਣ ਮਾਸਟਰਸ ਕਰ ਲਈ ਫਿਰ ਵੀ ਉੱਦਾਂ ਦੇ
ਹੂੰ ਹੂੰ ਹੂੰ
ਹੁਣ ਵੀ ਏਦਾਂ ਦੇ ਪਏ ਆ।
ਪਏ ਆ, ਹੁਣ ਮੈਂ ਪ੍ਰੋਫੈਸਰ ਲੱਗੀ, ਮੈਂ ਪੜ੍ਹਾਉਂਦੀ ਵੀ ਦਸ ਸਾਲ ਹੋ ਗਏ, ਤੁਸੀਂ ਉੱਦਾਂ ਦੇ ਕਿਉਂ ਪਏ ਆ? ਤੇ ਵਿਅੰਗ ਪਤਾ ਭੱਲਾ ਸਾਹਿਬ ਨੇ ਕਿਹਾ, ਕਹਿੰਦੇ ਮੈਡਮ ਰਾਜ ਦੱਸੀਏ?
ਹੂੰ
ਕਹਿੰਦੀ ਕੀ? ਜਿਹੜੀ ਡਾਈ ਉਦੋਂ ਉਹੀ ਡਾਈ ਹੁਣ ਲਾਉਂਦੇ ਆ, ਸਾਡੀ ਡਾਈ ਰਾਜ ਆ। ਸੋ ਡਾਈ ਦਾ ਤਾਂ ਕਮਾਲ ਆ, ਤੁਹਾਡੀ ਗੱਲ ਠੀਕ ਆ ਵੀ ਇਹ ਤਾਂ ਕਮਾਲ ਹੋ ਜਾਂਦੀ ਕਈ ਵਾਰੀ। ਅੱਛਾ ਗੋਇਲ ਸਾਹਿਬ, ਗੱਲ ਅੱਗੇ ਤੋਰੀ
ਇਹ ਹੂੰ
ਜਿਵੇਂ
ਮੇਰੇ ਦਿਮਾਗ 'ਚ।
ਹੂੰ
ਮੈਂ, ਹਾਂਜੀ ਸੌਰੀ,
ਹਾਂਜੀ, ਔਰ ਦੀ ਬਹੁਤ ਆ ਜੀ।
ਭੱਲਾ ਸਾਹਿਬ ਨੂੰ ਤਾਂ ਗੱਲ ਔੜਦੀ ਬਹੁਤ ਹੈ ਨਾ ਜੀ, ਹਾਂ, ਬਹੁਤ ਔੜਦੀ।
ਹਾਂਜੀ।
ਜਿਵੇਂ ਤੁਸੀਂ ਦੱਸਿਆ ਨਾ ਵੀ ਪੰਚ ਹਲਦੀ ਆ, ਕਈ ਲੋਕਾਂ ਨੂੰ ਇਹ ਵਹਿਮ ਆ ਕਿ ਵੀ ਹਲਦੀ ਗਰਮ ਹੁੰਦੀ ਆ, ਤੇ ਜਿਵੇਂ ਹੁਣ ਆਪਾਂ ਇਹਨੂੰ ਜੈਤੂਨ ਦਾ ਤੇਲ ਵੀ ਗਰਮ ਹੁੰਦਾ, ਗਰਮ ਹੁੰਦਾ ਨਾ, ਤੇ ਇਹ ਦੋ ਚੀਜ਼ਾਂ ਆਪਾਂ ਮਿਲਾ ਕੇ ਜਦੋਂ ਖਾਣੀ ਆ, ਜਿਨ੍ਹਾਂ ਨੂੰ ਪਹਿਲਾਂ ਹੀ ਪੇਟ ਦੇ ਵਿੱਚ ਗਰਮੀ ਆ, ਅੱਖਾਂ 'ਚ ਵੀ ਗਰਮੀ ਰਹਿੰਦੀ ਆ, ਕਿਆ ਉਹਨਾਂ ਵਾਸਤੇ ਸੂਟ ਕਰਦੀ ਹੈ ਇਹ?
ਹੂੰ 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 ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਨਾ ਜੀ ਨਾਲ ਅੰਬਾ ਹਲਦੀ, ਦਾਰੂ ਹਲਦੀ, ਜੰਗਲੀ ਹਲਦੀ ਪੈ ਗਈ ਆ, ਤਾਂ ਉਹ ਗਰਮੀ ਵਾਲੀ ਗੱਲ ਤੇ ਖਤਮ ਹੀ ਹੋ ਜਾਂਦੀ ਹੈ ਇਹਦੀ, ਬੈਲੈਂਸ ਹੋ ਜਾਂਦਾ।
ਬੈਲੈਂਸ ਹੋ ਗਿਆ ਜੀ।
ਔਰ ਤੁਸੀਂ ਦੇਖੋ ਇਹਨੂੰ ਹਰ ਮੌਸਮ 'ਚ ਦਿੱਤਾ ਜਾਂਦਾ। ਇਹਦਾ ਇਹ ਇਹ ਬਹੁਤ ਇੱਕ ਗੁੱਡ ਰਿਜ਼ਲਟ ਰਿਹਾ ਕਿ ਇਹਨੂੰ ਹਰ, ਜਿਵੇਂ ਛਾਈਆਂ ਪੈ ਜਾਂਦੀਆਂ ਚਿਹਰੇ ਤੇ, ਉਹੋ ਜਿਹੀਆਂ ਚੀਜ਼ਾਂ ਠੀਕ ਹੁੰਦੀਆਂ ਨੇ।
ਹਾਂਜੀ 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 ਹਾਂਜੀ।
ਮਤਲਬ ਇਹ ਬਹੁਤ ਚੀਜ਼ਾਂ ਦੇ ਵਿੱਚ ਫਾਇਦਾ ਕਰ।
ਖੂਨ ਵੀ ਕਲੀਅਰ ਕਰਦੀ ਹੈ, ਸਾਫ਼ ਕਰਦੀ ਆ।
ਹਾਂ, ਬਲੱਡ ਨੂੰ ਕਲੀਅਰ ਕਰ।
ਅੱਛਾ ਨੂਰੀ ਜੀ, ਮੈਂ ਸੋਚ ਰਿਹਾ ਸੀ ਵੀ ਗੋਇਲ ਸਾਹਿਬ ਨੂੰ ਇੱਕ ਸਵਾਲ ਕਰਾਂ ਵੀ ਤਰਾਸਦੀ ਹੈ ਸਾਡੇ ਇਸ ਯੁੱਗ ਦੀ
ਹੂੰ
ਹਾਂਜੀ
ਵੀ ਇੱਕ ਉਮਰ ਤੇ ਆ ਕੇ ਕਮਜ਼ੋਰੀ ਮਹਿਸੂਸ ਹੋਣਾ ਗੱਲ ਸਹੀ ਆ। ਅੱਜ ਕੱਲ੍ਹ ਮੈਂ ਯੰਗਸਟਰ ਦੇਖਦਾ ਗੋਇਲ ਸਾਹਿਬ,
ਹਾਂਜੀ।
ਹੂੰ
ਜਿਹੜੇ ਬਹੁਤ ਜਵਾਨ ਬੱਚੇ ਉਹ ਵੀ ਕਹਿੰਦੇ ਕਮਜ਼ੋਰੀ ਆ ਗਈ। ਅਸੀਂ ਤਾਂ, ਮੈਂ ਤਾਂ ਕਦੀ ਲਿਫਟ, ਮੈਂ ਮਾਰਕਫੈੱਡ ਜੌਬ ਕਰਦਾ ਸੀ, ਮੇਰਾ ਆਫਿਸ ਤੀਜੀ ਮੰਜ਼ਿਲ ਤੇ ਸੀਗਾ, ਮੈਂ ਕਦੀ ਲਿਫਟ ਨਹੀਂ ਵਰਤਦਾ ਸੀ, ਮੈਨੂੰ ਲੱਗਦਾ
ਹਾਂ,
ਹੂੰ
ਭੱਜ ਕੇ ਚੜੋ ਪੌੜੀ
ਆਪਾਂ ਤਾਂ ਅੱਜ ਵੀ
ਹਾਂ ਹਾਂ ਹਾਂ
ਤੇ ਹਾਂ ਚੜ੍ਹ ਕੇ। ਤੇ ਅੱਜ ਦੇ ਜਵਾਨ ਨੂੰ ਪੁੱਛੋ ਲਿਫਟ ਲਿਫਟ,
ਘੱਟ ਵਰਤੀ ਦੀ ਹੈ ਨਾ।
ਹੂੰ
ਇਹ ਕਾਰਨ ਕੀ ਹੋ ਗਿਆ, ਕਮਜ਼ੋਰੀ ਕਿਉਂ ਮਹਿਸੂਸ ਹੋਣ ਲੱਗ ਪਈ, ਇਹਦਾ ਆਪਾਂ ਡਿਸਕਸ ਕਰੀਏ ਵੀ ਇਹ ਕਮਜ਼ੋਰੀ ਕਿਉਂ ਹੋ ਰਹੀ ਹੈ ਤੇ ਹੱਲ ਕੀ ਆ। ਆ
ਦੇਖੋ, ਜਿਹੜਾ ਨਾ ਅੱਜ ਕੱਲ੍ਹ ਯੂਥ ਦੀ ਵੀਕਨੈਸ ਆ, ਉਹ ਇੱਕ ਤਾਂ ਸਟ੍ਰੈਸ ਬਹੁਤ ਆ।
ਆ ਪਹਿਲਾਂ ਗੱਲ ਕੀਤੀ ਆਪਾਂ,
ਆਪਾਂ ਆਪਾਂ ਨੂੰ ਪੱਚੀ ਸਾਲ ਦੀ ਉਮਰ ਤੱਕ ਸਟ੍ਰੈਸ ਨਹੀਂ ਸੀਗਾ ਜੀ। ਪੱਚੀ ਸਾਲ ਤੋਂ ਬਾਅਦ ਜਦੋਂ ਵਿਆਹ ਵੂਹ ਹੋ ਗਿਆ, ਉਦੋਂ ਮਾੜਾ ਜਿਹਾ ਲੱਗਣ ਲੱਗਿਆ
ਪਤਾ ਹੀ ਨਹੀਂ ਕੀ ਹੁੰਦੀ ਆ। ਆਹ ਤਾਂ
ਵਿਆਹ ਵਿਊ
ਵੀ
ਇਹ
ਜਿਹਾ ਹੋ ਗਿਆ, ਇਹ ਤਾਂ ਵੀ ਗਲਤ ਗੱਲ ਆ,
ਹਾਂ,
ਇਹ ਵਿਆਹ ਦਾ ਵਿਊ ਹੋਇਆ
ਇਹ ਤਾਂ ਗੱਲ, ਹਾਂ।
ਵਿਆਹ ਦਾ ਵਿਊ ਹੀ ਹੁੰਦਾ ਜੀ। ਤੇ ਉਹ ਜਦੋਂ ਉਦੋਂ ਬਾਅਦ ਫਿਰ ਉਹ ਚੱਕਰ ਵਿਊ ਬਣਦਾ ਜੀ ਇੱਕ ਲਾਈਫ ਦਾ, ਕਿਉਂਕਿ ਜਦੋਂ ਫਿਰ ਮਾਂ-ਬਾਪ ਵੀ ਕਹਿਣ ਲੱਗ ਜਾਣ ਆਪਦਾ ਕਮਾ ਖਾ,
ਚੱਕਰ ਵਿਊ ਆ ਜੀ। ਜੀ ਹਾਂ
ਹਾਂਜੀ ਹਾਂਜੀ।
ਹੈ ਨਾ, ਤੂੰ ਸਾਨੂੰ ਵੀ ਖਰਚਾ ਦੇ, ਉਹ ਕਿੱਥੇ ਕਿੱਥੇ ਐਂ ਕਰਦਾ ਸੀ, ਕਿੱਥੇ ਐਂ ਕਰਨਾ ਪਏਗਾ,
ਹੂੰ
ਕਬੀਲਦਾਰੀ ਸ਼ੁਰੂ ਹੋ ਗਈ।
ਉਹ ਸਿਸਟਮ ਬਦਲ ਜਾਂਦਾ। ਤੇ ਉਸ ਕਰਕੇ ਨਾ ਜੀ ਹੁਣ ਜਿਹੜਾ ਅੱਜ ਦਾ ਯੂਥ ਹੈ, ਇਹਨੂੰ ਸੋਲਾਂ ਸਾਲ ਦੀ ਉਮਰ 'ਚ ਹੀ ਫਿਕਰ ਪੈ ਜਾਂਦਾ,
ਹੂੰ
ਹਾਂਜੀ ਬਿਲਕੁਲ, ਗੋਰੇ ਵਾਲਾ ਕੰਮ ਹੋ ਗਿਆ ਸਾਰਾ।
ਇਹਨੂੰ ਬਹੁਤ ਫਿਕਰ ਨੇ। ਹਾਂ, ਇਹਨੂੰ ਪਹਿਲਾਂ ਹੀ ਮਾਂ-ਬਾਪ ਕਹਿਣ ਲੱਗ ਜਾਂਦੇ ਨੇ, ਪੁੱਤ ਹੁਣ ਤੈਨੂੰ ਪੜ੍ਹਾਤਾ, ਹੁਣ ਤੂੰ ਕਾਲਜ ਚਲਿਆ ਗਿਆ, ਹੁਣ ਤੂੰ ਆਪਦੀ ਫੀਸ ਜੋਗਾ ਜੁਗਾੜ ਆਪ ਕਰ।
ਉਹ ਫਿਰ ਅੱਛਾ ਮੋਬਾਈਲ ਨੇ ਜ਼ਿਆਦਾ ਮੈਚੁਰ ਕਰਤੇ ਬੱਚੇ ਸਾਡੇ, ਉਹ ਜਿਹੜੀ ਚੀਜ਼ ਤੁਸੀਂ ਮਰਜ਼ੀ ਦੇਖ ਲਓ ਉਹਦੇ 'ਤੇ ਜਾ ਕੇ ਮਿਲ ਜਾਂਦੀ ਆ।
ਹਾਂਜੀ ਹਾਂਜੀ
ਅਤੇ ਉਹ ਘਰਾਂ 'ਚ ਲੋਕ ਬੱਚੇ ਬੈਠੇ ਬੈਠੇ ਸ਼ੋਪਿੰਗ ਕਰਨ ਲੱਗ ਗਏ, ਕਿੱਥੇ ਆਪਾਂ ਅੱਗੇ ਜਾਂਦੇ ਸੀ ਸ਼ਹਿਰ ਨੂੰ ਸਾਈਕਲ ਚੱਕ ਕੇ, ਅਤੇ ਉਹ ਚੀਜ਼ਾਂ ਹੁਣ ਭੁੱਲ ਗਏ।
ਹਾਂਜੀ
ਤਾਂ ਇਸ ਕਰਕੇ ਨਾ ਯੂਥ ਨੂੰ ਇੱਕ ਹੋਰ ਚੀਜ਼ ਵੱਡੀ ਮੈਂ ਤੁਹਾਨੂੰ ਦੱਸਦਾ, ਉਹ ਹੈਲਥ ਲੱਭਦੇ ਆ ਵੀ ਕਿੱਥੋਂ ਮਿਲ ਜੇ। ਕਦੇ ਜਿੰਮ ਜਾਂਦੇ ਆ, ਉੱਥੇ ਐਡੇ ਐਡੇ ਡੱਬੇ ਉਹਨਾਂ ਨੂੰ ਫੜਾ ਦਿੱਤੇ ਜਾਂਦੇ
ਪ੍ਰੋਟੀਨ ਦੇ ਪਿਲਾਈ ਜਾਂਦੇ ਆ।
ਹਾਂ ਹਾਂਜੀ,
ਆ ਵੀ ਤੂੰ ਪ੍ਰੋਟੀਨ ਖਾ ਲਾ ਤੂੰ।
ਹਾਂ, ਉਹ ਬਿਮਾਰੀਆਂ ਹੀ ਆ ਜੀ,
ਐਵੇਂ ਫੇਕ ਜਿਹੀ ਹੁੰਦੀਆਂ ਚੀਜ਼ਾਂ ਕਈ ਵਾਰੀ
ਅੱਛਾ, ਕਿਸੇ ਕਿਸੇ
ਬਿਮਾਰੀਆਂ ਜੀ, ਉਹ
ਨਾ।
ਡਾਕਟਰ ਦੀ ਰਾਏ ਨਹੀਂ, ਕਿਸੇ ਵੈਦ ਦੀ ਰਾਏ ਨਹੀਂ। ਚਲੋ ਅਸੀਂ ਮੰਨਦੇ ਹਾਂ ਕਿ ਜਿਹੜੇ ਜਿੰਮ ਚਲਾ ਰਹੇ ਨੇ ਲੋਕੀ ਬਹੁਤ ਐਕਸਪਰਟ ਨੇ, ਪਰ ਕੁਛ ਲੋਕੀ ਇੰਨੇ ਐਕਸਪਰਟ ਵੀ ਨਹੀਂ ਹੋਣੇ ਜਿਹੜੇ ਉਹਨਾਂ ਨੂੰ ਡੱਬੇ ਡੁੱਬਿਆਂ 'ਚ ਪਾ ਕੇ, ਹੈ ਨਾ,
ਹਾਂਜੀ ਬਿਲਕੁਲ।
ਮਿਸਗਾਈਡ ਹੋਈ ਜਾਂਦੇ ਜੀ ਉਹ।
ਉਹ ਥੋੜ੍ਹਾ ਜਿਹਾ ਮਿਸਗਾਈਡ ਹੋ ਰਿਹਾ ਸਿਸਟਮ। ਅਤੇ ਅੱਛਾ, ਯੂਥ ਜਿਹੜਾ ਅਠਾਰਾਂ ਸਾਲ ਤੋਂ ਲੈ ਕੇ ਮੰਨ ਲਓ ਬਾਈ ਸਾਲ ਦੀ ਉਮਰ ਤੱਕ ਜਿਹੜਾ ਸਾਡਾ ਯੂਥ ਹੈ, ਇਹ ਕੱਚੀ ਮਿੱਟੀ ਹੁੰਦਾ।
ਹਾਂਜੀ
ਇਹਨੂੰ ਜਿਹੋ ਜਿਹੀ ਇਹਦੇ ਖਾਨੇ 'ਚ ਗੱਲ ਪਾਈ ਜਾਓਗੇ ਇਹਨੇ ਉਹ ਸੁਣਨੀ ਆ। ਪਰ ਇੱਕ ਨਾ ਅੱਜ ਕੱਲ੍ਹ ਸ਼ਿਲਾਜੀਤ ਦਾ ਬੜਾ ਪ੍ਰਭਾਵ ਹੈ, ਜਿਹੜਾ ਦੇਖਦਾ ਚੱਕ ਕੇ ਤੁਸੀਂ ਨੈੱਟ 'ਤੇ ਦੇਖੋ ਹਰ ਜਗ੍ਹਾ ਸ਼ਿਲਾਜੀਤ ਦੀ ਗੱਲ ਹੁੰਦੀ ਆ। ਇਹ ਨਾ ਇੱਕ ਇਸ ਤਰ੍ਹਾਂ ਦੀ ਚੀਜ਼ ਆ, ਇਹ ਸਾਡੀ ਬਾਡੀ ਦੇ ਵਿੱਚ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦੀ ਆ।
ਹਾਂਜੀ।
ਹੂੰ।
ਬੈਸਟ ਹੈ, ਨੋ ਪ੍ਰੋਬਲਮ।
ਅੱਛਾ ਜੀ।
ਇਹ ਲੋਕਾਂ ਨੂੰ ਐ ਵੀ ਸੀ ਵੀ ਲੇਡੀਜ਼ ਵਾਸਤੇ ਨਹੀਂ ਹੈਗਾ, ਲੋਕੀ ਐ ਸ਼ਰਮਾ ਜਾਂਦੇ ਸੀ ਸ਼ਿਲਾਜੀਤ ਦੀ ਗੱਲ ਕਰਦੇ, ਜਿਵੇਂ ਸੁਹਾਗ ਰਾਤ ਦੀ ਗੱਲ ਕਰਦੇ ਹੁੰਦੇ ਆ। ਮਤਲਬ ਸ਼ਿਲਾਜੀਤ ਜਿਹੜੀ ਆ ਉਹ ਲੇਡੀਜ਼ ਵਾਸਤੇ ਬਹੁਤ ਇਫੈਕਟਿਵ ਆ।
ਪਰ ਅੱਜ ਕੱਲ੍ਹ ਨਾ ਮੈਂ ਦੇਖਿਆ ਮੁੰਡਿਆਂ 'ਚ ਹੋੜ ਲੱਗੀ ਹੋਈ ਆ, ਉਹ ਸ਼ਿਲਾਜੀਤ ਲਈ ਖਾਈ ਜਾਂਦੇ ਆ, ਪਰ ਭੇਡ ਚਾਲ ਬੜੀ ਆ, ਅਸਲ ਮਿਲਦੀ ਨੀ ਗੀ ਤੇ ਉਹਦੇ ਵਿੱਚ ਸ਼ਿਕਾਰ ਵੀ ਹੋਈ ਜਾਂਦੇ।
ਹਾਂ ਹਾਂ ਹੂੰ
ਉਹਦੇ ਬਾਰੇ ਗਿਆਨ ਦਿਓ ਥੋੜ੍ਹਾ ਜਿਹਾ।
ਹਾਂ ਬਿਲਕੁਲ।
ਅਸਲੀ ਹੁਣ ਦੇਖੋ, ਕੋਈ ਕਹਿੰਦਾ ਜੀ ਤਾਰ ਕੱਢ ਲਓ ਅਸਲੀ ਹੋ ਜੂ, ਕੋਈ ਕਹਿੰਦਾ ਜੀ ਐਂ ਹੋ। ਜਿਹੜੀ ਸ਼ਿਲਾਜੀਤ ਹੈ ਨਾ, ਇਹਦਾ ਇੱਕ ਬਹੁਤ ਵੱਡਾ ਭੰਡਾਰ ਤੇ ਨਹੀਂ ਹੈਗਾ, ਕਿਉਂਕਿ ਇਹ ਪਹਾੜ ਜਿਹੜੇ ਹੈਗੇ ਆ, ਪਹਾੜਾਂ ਦਾ ਪਸੀਨਾ ਹੈ, ਠੀਕ ਹੈ ਜੀ, ਉਹਨੂੰ ਕਲੈਕਟ ਕੀਤਾ ਜਾਂਦਾ, ਫਿਰ ਉਹ ਪੱਥਰ ਉਹ 'ਚੋਂ ਅਲੱਗ ਕੀਤਾ ਜਾਂਦਾ, ਉਹ 'ਚੋਂ ਸ਼ਿਲਾਜੀਤ ਅਲੱਗ ਕੀਤੀ ਜਾਂਦੀ ਆ।
ਹੂੰ
ਇਹ ਇੱਕ ਬਹੁਤ ਵੱਡਾ ਪ੍ਰੋਸੈਸ ਹੈ, ਕਦੀ ਆਪਾਂ ਦਿਖਾਵਾਂਗੇ ਤੁਹਾਨੂੰ ਕਦੀ ਇਹ ਕਿੱਦਾਂ ਬਣਦੀ ਹੈ ਸੂਰਿਆ ਤਾਪੀ ਸ਼ਿਲਾਜੀਤ। ਇਹ ਸਾਡੇ ਵੈਦ ਜੀ ਬਣਾਉਂਦੇ ਆ, ਬੜਾ ਛੋਟਾ ਪ੍ਰੋਜੈਕਟ ਅਸੀਂ ਲਾਇਆ, ਪਰ ਅਸੀਂ ਕਰਦੇ ਉਨਾ ਕੀ ਕੰਮ ਆ ਜਿੰਨਾ ਕੁ ਹੋ ਜੇ, ਜੇ ਨਹੀਂ ਹੁੰਦਾ ਅਸੀਂ ਮਨਾ ਕਰ ਦਿੰਦੇ ਹਾਂ, ਹੈ ਨਹੀਂ।
ਹਾਂਜੀ ਹਾਂਜੀ ਹਾਂਜੀ।
ਅਤੇ ਉਹਨੂੰ ਨਾ ਜੀ ਅਸੀਂ ਕੀ ਕੀਤਾ, ਸ਼ਿਲਾਜੀਤ ਜਿਹੜੀ ਹਰ ਪਰਸਨ ਲਈ ਲੋੜ ਆ, ਬੜੀ ਮੁਸ਼ਕਲ ਨਾਲ ਵੀਹ ਪੱਚੀ ਮਿਲੀਗ੍ਰਾਮ ਉਹਨੂੰ ਇੱਕ ਦਿਨ 'ਚ ਖਾਣੀ ਚਾਹੀਦੀ ਆ। ਲੋਕੀ ਕੀ ਕਰਦੇ ਆ, ਅਫੀਮ ਵਾਂਗੂ ਗੋਲੀ ਵੱਟ ਕੇ ਖਾ ਜਾਂਦੇ ਆ, ਕੋਈ ਦੁੱਧ 'ਚ ਘੋਲ ਕੇ
ਹੂੰ
ਨਹੀਂ, ਸਿੱਧੀ ਓ ਖਾ ਲੈਣੀ ਚਾਹੀਦੀ ਹੈ, ਜ਼ਿਆਦਾ ਕੁਛ ਮਿਕਸਚਰ ਕੁਛ ਹੁੰਦਾ?
ਖਾਈ ਜਾਂਦਾ। ਹਾਂ, ਸਿੱਧੀ ਦੁੱਧ 'ਚ ਦੁੱਧ ਵਿੱਚ ਘੋਲ ਕੇ ਤੇ
ਹਾਂਜੀ।
ਇਹ ਘੁਲਣਸ਼ੀਲ ਆ,
ਹਾਂ ਘੁਲਣਸ਼ੀਲ ਆ ਜਿਹੜੀ ਅਸਲੀ ਆ ਉਹ। ਇੱਕ ਤੁਸੀਂ ਨਾ ਕਦੀ ਜਿਹੜੀ ਅਸ ਉਹਨੂੰ ਸ਼ਿਲਾਜੀਤ ਨੂੰ ਐਂ ਰੱਖਿਓ, ਤੁਸੀਂ ਗਲਾਸ ਦੇ ਵਿੱਚ ਸੁੱਟ ਦਿਓ, ਹਿਲਾਉਣ ਦੀ ਵੀ ਲੋੜ ਨਹੀਂ ਜੀ,
ਉਹ ਘੁਲ ਜੂਗੀ, ਆਪੇ ਘੁਲ ਜੂ।
ਅੱਛਾ ਜੀ।
ਉਹਨੇ ਆਪੇ ਹੀ ਘੁਲਣਾ, ਉਹਨੇ ਟਾਈਮ ਲੈਣਾ ਜਿਹੜਾ ਲੈਣਾ।
ਹੂੰ। ਇਹ ਵੀ ਟੈਸਟ ਹੈ ਇੱਕ,
ਟੈਸਟ ਹੈ ਜੀ ਇਹੀ ਅਸਲੀ ਦਾ ਇਹੀ ਟੈਸਟ ਆ।
ਹਾਂ,
ਜਿਵੇਂ ਹੁਣ ਮੰਨ ਲਓ ਤੁਸੀਂ ਅਸਲੀ ਸ਼ਿਲਾਜੀਤ ਲੈ ਲਓ, ਉਹਦੇ ਵਿੱਚੋਂ ਤੁਸੀਂ ਖਸਖਸ ਦੇ ਦਾਣੇ ਜਿੰਨਾ ਕੁ ਲੈ ਲਓ, ਨਹੀਂ ਨਹੀਂ ਇਹ ਪੱਥਰ ਟਾਈਪ
ਇਹ ਪਾਊਡਰ ਹੀ ਹੁੰਦੀ ਹੈ ਜੀ,
ਨਹੀਂ ਪੱਥਰ
ਹੁੰਦੀ ਆ,
ਪੱਥਰ ਟਾਈਪ ਆ।
ਟਾਈਪ ਹੁੰਦਾ ਜਿਵੇਂ।
ਹਾਂ, ਉਹਦੇ ਚੋਂ ਨਾ ਜੀ ਤੁਸੀਂ ਖਸਖਸ ਦੇ ਦਾਣੇ ਜਿੰਨਾ ਕੁ ਪੀਸ ਲੈ ਲਓ, ਛੋਟਾ ਜਿਹਾ, ਜਿਹਨੂੰ ਆਪਾਂ ਕਹਿੰਦੇ ਜੂੰ ਵਰਗਾ, ਹਾਂ, ਉਹਨੂੰ ਤੁਸੀਂ ਜਿੱਡੇ ਮਰਜ਼ੀ ਗਲਾਸ 'ਚ ਸੁੱਟ ਦਿਓ ਪਾਣੀ 'ਚ, ਉਹ ਸਿੱਧਾ ਜ਼ਮੀਨ ਨੂੰ ਚਿੰਬੜੂਗਾ ਜਾ ਕੇ, ਉਹਨੇ ਉੱਪਰ ਨਹੀਂ ਤੈਰਨਾ, ਇੰਨੀ ਕੁ ਚੀਜ਼ ਵੀ ਨਹੀਂ ਤੈਰਦੀ ਉਹਦੀ, ਨਕਲੀ ਆ।
ਅੱਛਾ ਜੀ, ਉਹ ਸੁੱਟ ਦੋ ਉਹਨੂੰ। ਹੂੰ। ਤੈਰਨਾ ਨਹੀਂਗਾ, ਤੈਰਨੀ ਗਲਤ ਵਾ ਉਹ, ਜੇ ਤੈਰ ਗਈ ਤਾਂ ਨਕਲੀ ਆ।
ਹੂੰ।
ਅੱਛਾ, ਉਹ ਥੱਲੇ ਜਦੋਂ ਜਾ ਕੇ ਚਿੰਬੜ ਗਿਆ, ਉਹਨੇ ਉੱਥੋਂ ਹੀ ਤਾਰ ਚੱਕ ਲੈਣੀ ਉੱਪਰ ਨੂੰ, ਘੁਲਣ ਲੱਗ ਜੂਗਾ ਆਪੇ ਹੀ।
ਅੱਛਾ ਜੀ।
ਉਹ ਉਹਦੀ ਇੱਕ ਤਸਵੀਰ ਆ।
ਉਹ ਹਾਂਜੀ।
ਔਰ ਫਿਰ ਫਿਰ ਕੀ ਕੀਤਾ ਅਸੀਂ, ਸਾਡੇ ਵੈਦ ਜੀ ਜਿਹੜੇ ਨੇ ਬਹੁਤ ਡੀਪ ਕੰਮ ਕਰਦੇ ਨੇ ਜੀ। ਇਸ ਟਾਈਮ ਸੱਤਰ ਅੱਸੀ ਦੇ ਵਿੱਚ ਉਹਨਾਂ ਦੀ ਉਮਰ ਹੈ। ਕਦੀ ਉਮਰ ਨਹੀਂ ਦੱਸਦੇ ਅਸੀਂ ਵੀ, ਸੱਤਰ ਅੱਸੀ ਦੱਸਦੇ ਹਾਂ, ਕੋਈ ਸੱਤਰ ਸਮਝੇ ਕੋਈ ਅੱਸੀ ਸਮਝੇ।
ਅੱਛਾ ਜੀ।
ਤੇ ਉਹ ਸਾਡੇ ਜਿਹੜੇ ਵੈਦ ਹੈ ਨਾ, ਉਹ ਨਾ ਜੀ ਅੱਜ ਤੱਕ ਦੇਖੋ ਇਸ ਉਮਰ ਤੱਕ ਉਹਨਾਂ ਨੂੰ ਚਸ਼ਮਾ ਨਹੀਂ ਲੱਗਿਆ।
ਹੂੰ
ਇਸ ਉਮਰ ਤੱਕ ਉਹ ਉਹਨਾਂ ਨੇ ਕੋਈ ਮੋਟਰਸਾਈਕਲ ਨਹੀਂ ਰੱਖਿਆ, ਕੋਈ ਕਾਰ ਨਹੀਂ ਰੱਖੀ, ਸਾਈਕਲ ਤੇ ਚੱਲਦੇ ਆ ਉਹ। ਉਹਨਾਂ ਨੇ ਨਾ ਜੀ, ਮੈਂ ਉਹਨਾਂ ਨਾਲ ਡਿਸਕਸ ਕਰ ਰਿਹਾ ਸੀ ਬੈਠੇ ਅਸੀਂ ਪਿਛਲੇ ਕਈ ਸਾਲਾਂ ਤੋਂ ਵੀ ਸਰ ਕੋਈ ਇੱਦਾਂ ਦੀ ਚੀਜ਼ ਦਿਓ ਵੀ ਜਿਹੜੀ ਸ਼ਿਲਾਜੀਤ ਹੈ ਉਹਨੂੰ ਹਰ ਇਨਸਾਨ ਖਾ ਸਕੇ, ਹਰ ਨੌਜਵਾਨ, ਹਰ ਉਮਰ ਦਾ ਇਨਸਾਨ, ਲੇਡੀ ਜੈਂਟਸ ਸਾਰੇ ਖਾ ਸਕਣ, ਕੁਛ ਇੱਦਾਂ ਦੀ ਚੀਜ਼ ਦੇ ਦਿਓ, ਕਿਉਂਕਿ ਅੱਜ ਕੱਲ੍ਹ ਇੰਨੇ ਕੰਡੇ ਵਿਛ ਗਏ ਸੜਕ ਦੇ ਉੱਤੇ ਵੀ ਹੁਣ ਤਾਂ ਬੂਟੇ ਮੋਟੇ ਪਾ ਕੇ ਚੱਲਿਆ ਜਾਊਗਾ, ਹੁਣ ਉਹ ਇਕੱਠੇ ਤਾਂ ਹੋਣੇ ਨਹੀਂ,
ਹੂੰ ਹਰ ਉਮਰ ਦਾ, ਹਰ ਉਮਰ ਦਾ। ਹੂੰ ਹੂੰ
ਹੂੰ, ਹਾਂਜੀ।
ਕਿਉਂਕਿ ਇੰਨਾ ਸਾਡਾ ਜਿਹੜਾ ਕੰਡਿਆਂ ਤੋਂ ਭਾਵ ਹੈ ਮੇਰਾ ਵੀ ਇੰਨਾ ਕੁਛ ਖਾਣ ਪੀਣ ਨੂੰ ਮਿਲ ਗਿਆ, ਬੰਦਾ ਖੜ੍ਹਾ ਹੀ ਕਿਤੇ ਗਾਜਰ ਪਾਕ ਖਾ ਰਿਹਾ, ਕਿਤੇ ਬਰਗਰ ਖਾ ਰਿਹਾ, ਕਿਤੇ ਪੀਜ਼ਾ ਖਾ ਰਿਹਾ, ਕਿਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਿਹਾ। ਅੱਗੇ ਅਸੀਂ ਚਟਣੀ ਖਾਂਦੇ ਸੀ ਧਨੀਏ ਪੁਦੀਨੇ ਦੀ, ਲਸਣ ਲੁਸਣ ਪਾ ਕੇ, ਹੁਣ ਸੌਸ ਹੈ, ਪਤਾ ਨਹੀਂ ਕੀ ਚੀਜ਼ ਹੈ, ਰੱਬ ਜਾਣੇ।
ਹਾਂ। ਹਾਂਜੀ।
ਉਹ ਜਿਹੜੀਆਂ ਚੀਜ਼ਾਂ ਤੋਂ ਬਚਣ ਲਈ ਫਿਰ ਸਾਡੇ ਵੈਦ ਜੀ ਨੇ ਬਣਾਈ ਇੱਕ ਚੀਜ਼ ਸ਼ਿਲਾਜੀਤ। ਸ਼ਿਲਾਜੀਤ ਬਣਾਇਆ ਜੀ। ਫਿਰ ਉਹਨਾਂ ਨੇ ਮਾਲਟ, ਮਾਲਟ ਜਿਹੜਾ ਹੁੰਦਾ ਨਾ ਜੀ ਉਹ ਲਿਕੁਇਡ ਹੁੰਦਾ,
ਅੱਛਾ ਜੀ।
ਹੂੰ
ਉਹਨੂੰ ਇਹ ਚਮਚ ਨਾਲ ਖਾਇਆ ਜਾਂਦਾ। ਤੇ ਉਹਦੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇਹਨੂੰ ਅਸੀਂ ਫਲੇਵਰ ਦਿੱਤਾ ਫਿਰ ਚਾਕਲੇਟ ਦਾ, ਕਿਉਂਕਿ ਜਦੋਂ ਕਰਨ ਲੱਗਿਆ ਫਿਰ ਹਾਂ ਕਿ ਉਹ ਕਹਿੰਦੇ ਨੇ ਵੀ ਜਦੋਂ ਕਰਨ ਲੱਗਿਆ ਫਿਰ ਚੱਜ ਨਾਲ ਹੀ ਹੋਣੀ ਚਾਹੀਦੀ ਹੈ ਚੀਜ਼, ਜਿਹੜੀ
ਅੱਛਾ, ਟੇਸਟ ਡਿਵੈਲਪ ਕਰ ਲਈ,
ਹਾਂਜੀ।
ਇੱਕਦਮ ਲੋਕਾਂ ਨੂੰ ਫੀਲ ਕਰੇ, ਅਪੀਲ ਕਰੇ।
ਅਪੀਲ ਕਰੇ, ਫੀਲ
ਫਿਰ ਅੱਛਾ ਇੰਨੀ ਕੁ ਸ਼ੀਸ਼ੀ ਲੈ ਕੇ ਨਾ ਜੀ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦੀ ਵਿਕ ਰਹੀ ਆ, ਵੀਹ ਗ੍ਰਾਮ, ਪੰਦਰਾਂ ਗ੍ਰਾਮ, ਪੰਜਾਹ ਗ੍ਰਾਮ।
ਕਸਤੂਰੀ ਵਾਂਗੂ।
ਹਾਂ, ਫਿਰ ਅਸੀਂ ਇਹਨੂੰ ਦਿੱਤਾ ਪੂਰਾ ਸੌ ਗ੍ਰਾਮ ਦਾ ਪੈਕ,
ਹੂੰ
ਅੱਛਾ ਜੀ।
ਕੋਸਟ ਉਨੀ ਹੋਈ ਵੀ ਉਸੇ ਕੋਸਟ 'ਚ ਮਿਲੇ। ਫਿਰ ਇਹਦੇ ਵਿੱਚ ਨਾਲ ਦਿੱਤਾ ਸੀ ਸ਼ਿਲਾਜੀਤ ਪਿਓਰ ਸੂਰਿਆਤਾਪੀ ਸ਼ਿਲਾਜੀਤ, ਅਸ਼ਵਗੰਧ, ਸ਼ਤਾਵਰ, ਸਫੈਦ ਮੁਸਲੀ,
ਆਓ। ਅੱਛਾ ਜੀ।
ਹੂੰ ਬਹੁਤ ਚੰਗੀ ਹੁੰਦੀ।
ਕੌਂਚ ਬੀਜ। ਫਿਰ ਅਸੀਂ ਇਹਨੂੰ ਨਾਲ ਦਿੱਤੀ ਲੋਹੇ ਦੀ ਭਸਮ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਜੀ।
ਹਾਂ, ਬਹੁਤ ਤਾਕਤਵਰ ਹੁੰਦੀ ਹੈ, ਤਾਕਤਵਰ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹਦਾ ਕੰਬੀਨੇਸ਼ਨ ਬਣਾਇਆ ਜੀ, ਹਜ਼ਾਰਾਂ ਲੋਕਾਂ ਨੂੰ ਅਸੀਂ ਦਿੱਤਾ ਉਹ ਖਾਣ ਨੂੰ, ਟੈਸਟ ਅਸੀਂ ਕਰਦੇ ਰਹਿੰਦੇ ਹਾਂ, ਉਹਨਾਂ ਦੇ ਫਿਰ ਫੀਡਬੈਕ ਲਏ, ਓਕੇ ਰਿਹਾ। ਕੋਈ ਕਹਿੰਦਾ ਸੀ ਮੇਰੀ ਕਮਰ ਦਰਦ ਹੁੰਦੀ ਸੀ, ਉਹ ਠੀਕ ਹੋ ਗਈ ਸਰ। ਕੋਈ ਕਹਿੰਦਾ ਮੇਰੀ ਨਜ਼ਰ ਕਮਜ਼ੋਰ ਹੋ ਰਹੀ ਸੀ, ਉਹ ਵੀ ਕਾਫੀ ਠੀਕ ਹੋ ਗਈ ਆ। ਕੋਈ ਕਹਿ ਰਿਹਾ ਸੀ ਬੈਕ ਪੇਨ ਬਹੁਤ ਰਹਿੰਦਾ ਸੀ, ਗੱਡੀ ਚਲਾਉਂਦੇ ਸੀ ਸਾਰਾ ਦਿਨ ਥੱਕ ਜਾਂਦੇ ਸੀ, ਨੀਂਦ ਆਉਣ ਲੱਗ ਜਾਂਦੀ ਸੀ, ਮਤਲਬ ਹੁਣ ਐਕਟਿਵ ਰਹਿਣ ਲੱਗ ਗਿਆ ਸਰੀਰ, ਕਿਉਂਕਿ ਉਹ ਸਾਰਾ ਕੁਝ ਇਹ 'ਚ ਕੁੱਜੇ 'ਚ ਸਮੁੰਦਰ ਵਾਲੀ ਗੱਲ ਹੈ ਜੀ।
ਮੈਂ ਕਿਹਾ ਜਵਾਨ ਕਰਤਾ ਨੇ ਸਾਰਿਆਂ ਨੂੰ। ਜਿਵੇਂ ਕਹਿੰਦੇ ਨੇ ਹੁੰਦੇ ਸੀਗੇ ਵੀ ਇੱਕ ਜੋਕ ਨਹੀਂ ਸੀਗਾ ਵੀ ਕੋਈ ਕਿਸੇ ਨੇ ਵੈਦ ਨੇ ਦਵਾਈ ਦਿੱਤੀ, ਵੀਹ ਸਾਲ ਪਿੱਛੇ ਨੂੰ ਚਲੇ ਗਏ ਤੇ ਉਹ ਬ- ਬੁੜੇ ਨੇ ਆਪਣੀ ਉਹ ਵਾਈਫ ਨੂੰ ਪਛਾਣਿਆ ਨਹੀਂ ਗਿਆ, ਹਨਾ, ਉਹ ਚਾਲੀ ਸਾਲ ਦੀ ਸੀਗੀ ਤੇ ਉਹ ਵੀਹ ਸਾਲ ਦੀ ਲੱਗੇ ਹੋਏ, ਆਹ ਕਿਹੜੀ ਕੌਣ ਆ ਇਹ?
ਹਾਂ ਹਾਂ ਚਲੇ ਗਏ, ਹਾਂ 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 ਹਾਂ
ਉਹ ਕਹਿੰਦੇ ਦਵਾਈਆਂ ਦੇ ਕਮਾਲ ਨੇ।
ਹਾਂ ਨਹੀਂ, ਇਹ ਜਾਣ ਪਛਾਣ ਖਰਾਬ ਨਹੀਂ ਕਰਦਾ, ਪਹਿਚਾਣ ਜਾਨ ਬਣੀ ਰਹੂਗੀ।
ਵੈਸੇ ਗੋਇਲ ਸਾਹਿਬ, ਗੱਲ ਯੂਥ ਦੀ ਚੱਲ ਰਹੀ ਆ, ਗੱਲ ਵਿਆਹ ਵੂ ਵੀ ਚੱਲੀ ਨਾ, ਮੈਨੂੰ ਇੱਕ ਬਹੁਤ ਪੁਰਾਣੀ ਘਟਨਾ ਸੱਚੀ ਯਾਦ ਆ ਗਈ, ਸੱਚੀ ਗੱਲ ਹੈ।
ਹਾਂ ਹੂੰ
ਉੱਨੀ ਸੌ ਪਚਾਸੀ ਜਿਹੜਾ ਸੀ ਨਾ, ਉੱਨੀ ਸੌ ਪਚਾਸੀ, ਉਹ ਯੂ ਐਨ ਓ ਨੇ ਇੰਟਰਨੈਸ਼ਨਲ ਈਅਰ ਆਫ ਯੂਥ ਕਿਹਾ ਸੀ, ਤੇ ਸਾਨੂੰ ਇੱਕ ਸ਼ੋਅ ਮਿਲ ਗਿਆ ਦੂਰਦਰਸ਼ਨ ਤੋਂ ਜਿਹੜਾ ਸੀਗਾ ਤੇਰਾਂ ਕਿਸ਼ਤਾਂ ਦਾ।
ਹਾਂਜੀ।
ਹੂੰ
ਉਹਦੀ ਲਾਸਟ ਕਿਸ਼ਤ ਵਿੱਚ ਉਹ ਸੀਗਾ ਨਾਂ ਰੁਲਦੂ ਦਾ ਵਿਆਹ, ਮੈਂ ਰੁਲਦੂ ਬਣਿਆ ਸੀ, ਉਹ ਮੇਰਾ ਵਿਆਹ ਹੋਣਾ ਸੀ ਤੇ ਅੱਜ ਕੱਲ੍ਹ ਬਹੁਤ ਵੱਡੇ ਸਟਾਰ ਨੇ ਦਿਵਿਆ ਦੱਤਾ,
ਹੂੰ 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 ਹੂੰ
ਹਾਂਜੀ।
ਉਹ ਬਾਰ੍ਹਵੀਂ ਪੜ੍ਹਦੀ ਸੀ। ਉਹਦੇ ਮਦਰ ਤੁਹਾਡੇ ਗੁਆਂਢ 'ਚ ਉੱਥੇ ਸਾਹਨੇਵਾਲ ਐਸ ਐਮ ਓ ਸੀ ਨੱਲੀ ਦੱਤਾ, ਉਹ ਭੱਲਾ ਜੀ ਦੇ ਘਰੇ ਆਏ ਦੋਰਾਹੇ ਕਿ ਮੇਰੀ ਬੇਟੀ ਬਹੁਤ ਸ਼ੌਂਕ ਰੱਖਦੀ ਹੈ, ਇਹਨੂੰ ਐਕਟਿੰਗ ਕਰਾਉਣੀ ਹੈ, ਨਾਲ ਲੈ ਜਾਓ।
ਅੱਛਾ ਜੀ।
ਅਸੀਂ ਗੋਇਲ ਸਾਹਿਬ ਉਹਨੂੰ ਮੇਰੀ ਵਾਈਫ ਬਣਾ ਕੇ ਲਾਸਟ ਕਿਸ਼ਤ ਵਿੱਚ ਦਿਵਿਆ ਦੱਤਾ ਨੂੰ, ਬਾਰ੍ਹਵੀਂ ਪੜ੍ਹਦੀ ਸੀ। ਤੇ ਉਹ ਸੀਨ ਕੀ ਸੀਗਾ ਕਿ ਮੇਰਾ ਵਿਆਹ ਹੁੰਦਾ, ਭੱਲਾ ਜੀ ਮੇਰੇ ਬਾਪ ਬਣੇ ਆ, ਗੁਰਪ੍ਰੀਤ ਕੁੜੀ ਮੇਰੀ ਮਾਂ ਬਣੀ, ਪਾਣੀ ਵਾਰਦੇ ਹਨਾ ਜਿੱਦਾਂ ਮੈਂ ਵਿਆਹ ਕਰਕੇ, ਤੇ ਮੈਂ
ਹੂੰ
ਹਾਂਜੀ ਹਾਂਜੀ।
ਰੋਣ ਲੱਗ ਪੈਂਦਾ।
ਹੂੰ
ਤੇ ਮੇਰੀ ਮਾਂ ਕਹਿੰਦੀ ਤੂੰ ਕਿਉਂ ਰੋਨਾ? ਮੈਂ ਕਿਹਾ ਇਹ ਕਿਉਂ ਰੋਂਦੀ ਆ?
ਹੂੰ
ਕਹਿੰਦੇ ਇਹ ਤਾਂ ਰੋਂਦੀ ਆ, ਇਹ ਮਾਂ ਬਾਪ ਛੱਡ ਕੇ ਆਈ ਆ, ਤੂੰ ਕਿਉਂ ਰੋਨਾ?
ਹੂੰ
ਮੈਂ ਕਿਹਾ ਮੈਂ ਤਾਂ ਰੋਨਾ, ਮੇਰੇ ਛਡਾ ਦੇਣੇ ਹੁੰਦੀ ਨੇ।
<laughs>
ਯਾਨੀ ਮੈਨੂੰ ਯਾਦ ਆ ਗਈ ਯੂਥ ਤੋਂ ਗੱਲ ਵੀ ਅਸੀਂ ਇਹ ਗੱਲ ਕਿੰਨੇ ਜੀ ਪਚਾਸੀ ਮਤਲਬ
ਹਾਂ,
ਪਚਾਸੀ ਬੜੇ ਸਾਲ ਹੋ ਗਏ।
ਅਠਤਾਲੀ ਸਾਲ ਪੁਰਾਣੀ ਗੱਲ ਹੈ, ਅਠਤਾਲੀ ਸਾਲ ਪੁਰਾਣੀ ਗੱਲ ਹੈ ਇਹ।
ਸਹੀ।
ਇਹ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਨਾ ਜੀ, ਤੰਤ। ਹੁਣ ਤੁਸੀਂ ਇੱਕ ਗਾਣਾ ਸੁਣਿਆ ਹੋਊਗਾ, ਬਾਕੀ ਕੁਛ ਬਚਾ ਤੋਂ ਮਹਿੰਗਾਈ ਮਾਰ ਗਈ।
ਖਾਣਗੀ ਹਾਂ
ਹਾਂ
ਇਹ ਉਦੋਂ ਵੀ ਮਾਰਦੀ ਸੀ, ਇਹ ਅੱਜ ਵੀ ਮਾਰਦੀ ਆ।
ਹਮੇਸ਼ਾ ਹੀ, ਹਾਂ ਯੈਸ,
ਸਹੀ ਗੱਲ ਹੈ।
ਮਤਲਬ ਇਹ ਇਹ ਚੱਲੀ ਜਾਣੀ ਵਾਲੀ ਚੀਜ਼ ਆ ਔਰ ਇਹ ਇਹਨਾਂ 'ਚ ਤੰਤ ਆ।
ਇਹ ਤਰੋ ਤਾਜ਼ਾ ਰਹਿੰਦੀਆਂ।
ਜਿਵੇਂ ਕਹਿੰਦੇ ਨੇ ਬਜ਼ੁਰਗਾਂ ਦਾ ਕਿਹਾ, ਮਤਲਬ ਸਿਆਣਿਆਂ ਦਾ
ਸਿਰ ਮੱਥੇ
ਔਲੇ ਦਾ ਖਾਦਾ।
ਕਿਹਾ ਤੇ ਔਲੇ ਦਾ ਖਾਧਾ।
ਆਹ ਖਾਦਾ ਬਾਅਦ ਚ ਪਤਾ ਲੱਗਦਾ।
ਹੁਣ ਔਲਾ ਜਿਹੜਾ ਨਾ ਜੀ ਕਮਾਲ ਦੀ ਚੀਜ਼ ਆ। ਇਸੇ ਤਰ੍ਹਾਂ ਇਹਦੇ ਵਿੱਚ ਇਹ ਸਾਰੇ ਐਕਸਟ੍ਰੈਕਟ ਪਾਏ ਨੇ। ਮੈਂ ਆਪਣੀ ਗੱਲ ਫੇਰ ਕਰੂੰਗਾ ਵੀ ਜੇ ਤੁਸੀਂ ਸ਼ਿਲਾਜੀਤ ਦਾ ਇਹਦਾ ਅੱਧਾ ਪੌਣਾ ਚਮਚਾ ਡੇਲੀ ਖਾਂਦੇ ਹੋ ਔਰ ਹਰ ਮੌਸਮ 'ਚ, ਹਰ ਰੁੱਤ 'ਚ
ਰਾਈਟ।
ਦੁੱਧ ਨਾਲ ਖਾਣਾ ਹੈ।
ਦੁੱਧ ਨਾਲ, ਸਾਨੂੰ ਤਾਂ ਪੰਜਾਬੀਆਂ ਨੂੰ ਪੰਜ ਰੁੱਤ ਮਿਲੀਆਂ ਹੋਈਆਂ ਨੇ, ਪੰਜ ਪੰਜ
ਹੂੰ
ਹਾਂਜੀ, ਸਹੀ ਗੱਲ ਹੈ।
ਮੌਸਮ ਸਾਡੇ, ਤੇ ਛੇਵਾਂ ਮੌਸਮ ਜਿਹੜਾ ਹੈਗਾ ਉਹ ਵੀ ਸਾਡੇ ਸਾਰੇ ਪੰਜਾਬੀਆਂ ਨੂੰ ਮਿਲਿਆ ਹੋਇਆ
<laughs> ਉਹ ਸ਼ਾਮ ਦਾ ਹੁੰਦਾ ਜੀ।
ਤੇ ਪਿਆਰ ਦਾ।
ਤੇ ਹਾਂ ਪਿਆਰ ਦਾ ਤੇ ਹਾਂ
ਨਹੀਂ ਉਹ ਦੂਜਾ ਕਹਿੰਦੇ ਜੀ ਜਿਹੜਾ ਸ਼ਾਮ ਨੂੰ।
ਨਹੀਂ, ਪਿਆਰ ਦਾ ਵੀ ਆ ਛੇਵੇਂ।
ਹਾਂ। ਅੱਛਾ, ਉਹ ਵੀ ਗੱਲ ਸ਼ਰਮਾ ਜੀ ਮੈਂ ਤੁਹਾਨੂੰ ਦੱਸਦਾ, ਉਹ ਵੀ ਗੱਲ ਬਿਲਕੁਲ ਜੈਨੂਅਨ ਹੈ।
ਹਾਂ
ਜਿਹੜੇ ਲੋਕੀ ਕੋਈ ਵੀ ਨਸ਼ਾ ਕਰਦੇ ਆ, ਚਾਹੇ ਉਹ ਸ਼ਰਾਬ ਪੀਂਦੇ ਆ, ਚਾਹੇ ਬੈਡ ਕੋਈ ਵੀ ਨਸ਼ਾ ਕਰਦੇ ਆ, ਤੇ ਉਹਨਾਂ ਵਾਸਤੇ ਵੀ ਇਹ ਰਾਮਬਾਣ ਆ।
ਅੱਛਾ
ਰੀਜ਼ਨ ਕੀ ਆ ਕਿ ਨਸ਼ੇ ਨੇ ਜਿਹੜਾ ਅੰਦਰੋਂ ਤੋੜਨਾ ਸਰੀਰ ਨੂੰ, ਹਾਰਟ, ਬ੍ਰੇਨ, ਲੀਵਰ ਨੂੰ ਕਮਜ਼ੋਰ ਕਰਨਾ।
ਹੂੰ ਹੂੰ
ਅਗਰ ਉਹ ਸੂਰਿਆ ਤਾਪੀ ਸ਼ਿਲਾਜੀਤ ਜਿਹੜਾ ਸਾਡਾ ਇਹ ਮਾਲਟ ਹੈ ਇਹਨੂੰ ਯੂਜ਼ ਕਰਦੇ ਆ, ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਹੀਰੋ ਹੈ ਜੀ, ਹਰ ਘਰ ਦੀ ਸ਼ਾਨ ਬਣੂਗਾ ਇਹ, ਕਿਉਂਕਿ ਇਹ ਅਸੀਂ ਬਹੁਤ ਘੱਟ ਖਰਚੇ ਦੇ ਵਿੱਚ ਹਰ ਬੰਦੇ ਦੀ ਪਾਕਟ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਵਧੀਆ ਤਾਕਤ ਦਾ ਸਰੋਤ ਨਹੀਂ ਹੋ ਸਕਦਾ ਕੋਈ, ਔਰ ਬਿਊਟੀ ਵਾਸਤੇ ਵੀ ਬਹੁਤ ਗਜ਼ਬ ਹੈ ਕਿ ਇਨਸਾਨ ਦੀ ਬਿਊਟੀ ਨਿਖਰ ਕੇ ਰਹੇ।
ਵੈਸੇ ਬਾਜੀ ਇੱਕ ਮਾਲਟ ਵਿਸਕੀ ਵਰਤ, ਮੈਂ ਤਾਂ ਵਿਸਕੀ ਪੀਂਦਾ ਨਹੀਂ, ਮੈਂ ਤਾਂ ਲਾਈਫ
ਮਤਲਬ ਕਿ
ਹਾਂ ਹਾਂ,
'ਚ ਦਾਰੂ ਨਹੀਂ ਪੀਂਦਾ ਕਦੀ, ਪਰ ਇਹ ਮਾਲਟ ਵਿਸਕੀ ਕਿਉਂ ਲਿਖਦੇ ਆ?
ਹਾਂਜੀ,
ਮਾਲਟ ਵਿਸਕੀ ਉਹਦਾ ਕੀ ਮਤਲਬ ਹੁੰਦਾ?
ਇਹ ਤਾਂ ਜੀ ਹੁਣ ਵਿਸਕੀ ਵਾਲੇ ਜਾਣਨ, ਦੇਖੋ ਇਹ ਇਹ ਗੱਲ ਨਹੀਂ।
ਮੈਂ ਤਾਂ ਇਹੀ ਕਹਿੰਦੀ ਆ ਕਿ ਨਸ਼ੇ ਛੱਡਣੇ ਚਾਹੀਦੇ ਆ।
ਹਾਂ,
ਜੇ ਨਸ਼ਾ ਲਾਉਣਾ ਤਾਂ ਇਹੋ ਜਿਹੇ ਚੰਗੀ ਚੀਜ਼ਾਂ ਦਾ ਨਸ਼ਾ ਲਾਓ, ਨਾਲੇ ਤੁਹਾਡੀ ਸਿਹਤ ਠੀਕ ਰਹਿੰਦੀ ਆ, ਨਾਲੇ ਤੁਸੀਂ ਸੋਹਣੇ ਵੀ ਲੱਗਦੇ ਹੋ।
ਇਹ ਚੰਗੀਆਂ ਚੀਜ਼ਾਂ ਦਾ ਲਾਓ। ਹਾਂ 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 ਹਾਂ,
ਪਿਆਰ ਦਾ ਨਸ਼ਾ ਕਰੋ, ਆਪਣੀ ਸਿਹਤ ਨੂੰ ਚੰਗਾ ਬਣਾਉਣ ਦਾ ਨਸ਼ਾ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਸ਼ਰਮਾ ਜੀ, ਮੈਡਮ ਜੀ, ਸਦਾ ਚੜ੍ਹਦੀ ਕਲਾ 'ਚ ਰਹੋ, Subhash Goyal ਹੈਲਥ ਸ਼ੋਅ 'ਚ ਗੇੜਾ ਮਾਰਦੇ ਰਹੋ। ਅੱਜ ਦੇ ਸ਼ੋਅ 'ਚ ਤੁਹਾਡਾ ਬਹੁਤ ਬਹੁਤ ਫਿਰ ਤੋਂ ਇੱਕ ਵਾਰੀ ਨਿੱਘਾ ਸਵਾਗਤ ਔਰ ਤੁਹਾਡੇ ਆਉਣ ਤੇ ਬਹੁਤ ਹੀ ਵਧੀਆ ਲੱਗਿਆ।
ਸ਼ੁਕਰੀਆ।
ਔਰ ਪ੍ਰਮਾਤਮਾ ਕਰੇ ਜਿੰਨੇ ਵੀ ਸਰੋਤਿਆਂ ਨੇ, ਜਿੰਨੇ ਵੀ ਦਰਸ਼ਕਾਂ ਨੇ ਇਹ ਪ੍ਰੋਗਰਾਮ ਦੇਖਿਆ, ਇਹ ਪ੍ਰੋਗਰਾਮ ਤੋਂ ਬਾਅਦ ਮੈਨੂੰ ਉਮੀਦ ਹੈ ਕਿ Subhash Goyal ਹੈਲਥ ਸ਼ੋਅ ਨੂੰ ਹੋਰ ਜ਼ਿਆਦਾ ਤਰੱਕੀ, ਹੋਰ ਜ਼ਿਆਦਾ ਆਸ਼ੀਰਵਾਦ ਮਿਲੂਗਾ, ਪਿਆਰ ਮਿਲੂਗਾ ਔਰ ਆਪਣਾ ਪਿਆਰ ਐਂ ਬਣਾਏ ਰੱਖਿਓ। ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।